ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਦੇ ਬਲੌਗ ਦੀ ਸ਼ੁਰੂਆਤ ਕਰਦੇ ਆ ਜੀ। ਅੱਜ ਘਰਾਂ ਦੀ ਸਕੀਮ ਚੱਲ ਰਹੀ ਆ ਵੀ ਲੌਬੀ ਵਿੱਚ, ਸੌਰੀ, ਗੈਲਰੀ ਵਿੱਚ ਸਲਾਹ ਵੀ ਲੌਕੇਟ ਲਾਈਏ ਕਿ ਪੱਥਰ ਦਾ ਫਰਸ਼, ਦੂਆ ਫਰਸ਼ ਪਾ ਦਈਏ ਆਪਣਾ ਸੀਮੈਂਟ ਦਾ। ਇਹਦੀ ਡਿਸਕਸ ਚੱਲਦੀ ਹੈ ਅੱਜ, ਦੇਖਦੇ ਆ ਹੁਣ ਵੀ ਕਿਆ ਪਾਸ ਹੁੰਦਾ ਕਿਆ ਨਹੀਂ। ਗੇਟ 'ਚ ਤਾਂ ਰੈਂਪ ਪਾਤਾ ਤਾਂ ਪਹਿਲਾਂ, ਇੱਥੇ ਲੌਕੇਟ ਲਾਉਣ ਦੀ ਸਲਾਹ ਤੀ। ਹੁਣ ਵਿੱਚ ਕਹਿੰਦੇ ਲੌਕੇਟ ਨਹੀਂ ਲਾਉਣੀ, ਵੀ ਪੱਥਰ ਦਾ ਹੀ ਫਰਸ਼ ਪਾ ਦੇਣਾ ਆਪਾਂ ਨੇ ਸਾਰਾ ਹੀ। ਲੈ ਦੇਖਿਓ, ਇਹ ਗੈਲਰੀ ਆ, ਇਹ ਤਕਰੀਬਨ 100 ਫੁੱਟ ਹੋ ਜਾਣਾ ਇਹਨੂੰ ਮਿਲਾ ਕੇ ਆਪਣਾ ਉੱਥੇ ਤੱਕ। 100 ਫੁੱਟ ਲੰਬਾ ਏ, 15-18 ਫੁੱਟ ਚੌੜਾ। ਇਹਦੇ ਵਿੱਚ ਸਲਾਹ ਏ ਬਈ ਲੌਕੇਟ ਲਾਈਏ ਕਿ ਫਰਸ਼ ਏ ਪਾ ਦਈਏ। ਦੇਖਦੇ ਆ ਹੁਣ, ਫਰਸ਼ ਪਾਉਣ ਦੀ ਸਲਾਹ ਏ ਵੀ ਫਰਸ਼ ਪਾ ਦਿੰਦੇ ਆ, ਵਧੀਆ ਰਹੂਗੇ। ਜਿਹਦੇ ਕਰਕੇ ਬਈ ਕਦੇ ਕੋਈ ਫੋਲ ਹੋ ਜਾਂਦਾ। ਨਹੀਂ, ਪਹਿਲਾਂ ਸਲਾਹ ਤੀ ਵੀ ਇੱਥੇ ਆਹ ਜਿਹੜਾ ਗੈਲ ਗੈਲ ਆ, 2-2.5 ਫੁੱਟ ਆ ਇਹਨੂੰ, ਉਹਤੇ ਬਾਅਦ ਇੱਧਰ ਆਹ ਵੀ ਇੱਥੇ ਟਾਇਲ ਲਾ ਦਿੰਦੇ ਆ, ਟਾਇਲ ਲਿਆਂਦੀ ਪਈ ਆ ਇਹਦੇ ਨਾਲ ਦੀ। ਫੇਰ ਸਲਾਹ ਬਦਲ ਗਈ ਵੀ ਹੁਣ ਟਾਇਲ ਰਹਿਣ ਦਿੰਦੇ ਆ, ਫਰਸ਼ ਏ ਪਾ ਦਿੰਦੇ ਆ। ਚਲੋ ਦੇਖਦੇ ਆ ਹੁਣ, ਫਰਸ਼ ਦਾ ਐਸਟੀਮੇਟ ਬੁਲਾਉਂਦੇ ਆ, ਮਿਸਤਰੀ ਨੂੰ ਬੁਲਾਉਂਦਾ ਦੁਬਾਰਾ ਕਦ ਆਉਂਦਾ, ਮਿਸਤਰੀ ਨੂੰ ਬੁਲਾ ਕੇ ਪੁੱਛਦੇ ਆ ਵੀ ਭਾਈ ਫਰਸ਼ ਏ ਪਾ ਦਿੰਦੇ ਆ, ਇਹੀ ਸਲਾਹ ਹੈ। ਚਲੋ ਠੀਕ ਆ ਜੀ। ਲਓ ਜੀ, ਭੋਲੂ ਬਾਈ ਕੋਲ ਖੇਤ 'ਚ ਪਹੁੰਚੇ ਆ, ਲੱਗਿਆ ਵਾ ਸੁਹਾਗਾ ਮਾਰਨ, ਆਪੇ ਲੇਬਰ ਲੱਗਿਆ ਵਾ ਕਰਨ। ਮੈਂ ਨਾਲੇ ਕਿਹਾ ਬਈ ਹਰਸ਼ਵੀਰ ਦੇ ਜਦ ਆਉਂਗਾ ਜਦ ਖਿੱਚ ਦੀਂ ਜੇ ਉੱਚਾ ਨੀਵਾਂ ਕਿਧਰੇ, ਮੰਨਦਾ ਨਹੀਂ ਹੈਗਾ। ਪਹਿਲਾਂ ਹੀ ਟਰੈਕਟਰ ਪਾ ਕੇ ਆਪਣੇ ਆਪ ਖਿੱਚਣ ਲੱਗਿਆ ਵਾ, ਮੈਂ ਕਿਤੇ ਐ ਨਾ ਹੋਵੇ ਇੱਧਰ ਤੇ ਉੱਧਰ ਉੱਚਾ ਕਰ ਦੇਵੇ, ਉੱਧਰ ਤੇ ਉੱਧਰ ਉੱਚਾ ਕਰ ਦੇਵੇ। ਹਨੇਰੀ ਠਾਲੀ ਪਈ ਸੁਹਾਗੇ ਕਾ ਖਿੱਚ ਖਿੱਚ ਕੇ। ਉਹ ਤੈਂ ਉੱਚਾ ਕਰ ਦੇਣਾ ਇਹ। ਮੈਂ ਨਾਲੇ ਤੈਨੂੰ ਕਿਹਾ ਤਾਂ ਵੀ ਨਾ ਖਿੱਚੀਂ। ਹੋਰ?
ਠੀਕ ਆ ਜੀ, ਸਾਰਿਆਂ ਨੂੰ।
ਮੈਂ ਨਾਲੇ ਤੈਨੂੰ ਕਿਹਾ ਤਾਂ ਵੀ ਹਰਸ਼ਵੀਰ
ਚੱਲ ਮੈਂ ਮਾੜਾ ਮੋਟਾ ਖਿੱਚ ਦੇਣਾ, ਉੱਚਾ ਜ਼ਿਆਦਾ ਤਾ।
ਕਿਆ ਪਤਾ ਤੈਨੂੰ ਕਿਤੇ ਉੱਧਰ ਨਾ ਉੱਚਾ ਹੋਵੇ।
ਨਹੀਂ, ਨਹੀਂ, ਹੁਣ ਹਲਾਂ ਨਾਲ ਵਾਹ ਦੇਣਾ ਚੰਗੀ ਤਰ੍ਹਾਂ, ਫਿਰ ਮਰਾਉਣਾ ਇਹਨੂੰ ਲੈ ਜਾ।
ਆਹੋ, ਮੈਂ ਵੀ ਮਰਾਉਣਾ, ਕੱਲ੍ਹ ਨੂੰ ਕਹਿੰਦੇ ਜਾਂ ਉਹਨੂੰ ਪਰਸੋਂ ਨੂੰ ਬੁਲਾ ਲੈਂਦੇ ਆ।
ਕੱਲ੍ਹ ਨੂੰ ਬੁਲਾ ਲਾ ਉਹਨੂੰ।
ਹਾਂ, ਕਿਤੇ ਐ ਨਾ ਹੋਵੇ ਤੂੰ ਉੱਧਰ ਉੱਚਾ ਨੀਵਾਂ ਕਰ, ਮੈਂ ਤਾਂ ਹੀ ਤੈਨੂੰ ਕਹਿੰਦਾ ਵੀ ਗੈਲ ਦੀ ਗੈਲ ਖਿੱਚੀਂ।
ਉੱਧਰ ਨੀਵਾਂ ਤਾਂ ਜ਼ਿਆਦਾ, ਮੈਨੂੰ ਡੌਲ ਪਾਉਣੀ ਪੈਂਦੀ ਸੀ। ਮੈਂ ਚੱਲ ਨਹੀਂ ਸੁਹਾਗੇ ਨਾਲ ਕਰ ਦੇਣਾ ਪੱਧਰਾ ਜਿਹਾ।
ਨਾ ਡੌਲ ਤਾਂ ਕਿਆ ਪਾਉਣੀ, ਆਹ ਵੀ ਤੇਰਾ ਥੋੜੀ ਜਿਹੀ ਉੱਚੀ ਆ ਢੇਲੀ ਗੱਭੇ 'ਚ।
ਹਾਂ, ਤਾਂ ਹੀ ਸੁਹਾਗੇ ਨਾਲ ਕਰਨ ਲੱਗਾ, ਮੈਂ ਚੱਲ ਹਲਾਂ ਨਾਲ ਵਾਹ ਦੇਣਾ।
ਮੈਂ ਦੇਖ ਲਿਆ, ਮੈਂ ਧੂੜ ਉਡਾਈ ਪਈ ਆ ਵੀ ਹਟਦਾ ਨਹੀਂ, ਨਾਲੇ ਮੈਂ ਕੱਲ੍ਹ ਕਿਹਾ ਤਾ ਵੀ ਸੁਹਾਗਾ ਨਾ ਮਾਰੀਂ।
ਉਹ ਫਿਰ ਉਹ ਆ ਨਾ ਵੀ ਪਤਾ ਲੱਗ ਜਾਂਦਾ ਇੱਕ ਹੁਣ ਤੇ ਹੁਣ ਪੱਧਰਾ ਜਿਹਾ ਲੱਗਣ ਲੱਗ ਗਿਆ ਮਾੜਾ ਮੋਟਾ, ਹੁਣ ਹਲਾਂ ਨੇ ਵਾਹ ਦੇਣਾ ਤੇ ਉਹਦੇ ਨਾਲ ਹੋ ਜਾਣਾ।
ਹਾਂ, ਲੇਵਲ ਤਾਂ ਜ਼ਰੂਰੀ ਆ, ਵਧੀਆ ਸਮਾਂ ਡੌਲ।
ਡੌਲ।
ਕਿਆ ਕਰਾਉਣਾ ਗੱਭੇ ਉਹੀ।
ਹੋਰ?
ਬਸ ਵਧੀਆ, ਮੈਂ ਦੇਖ ਲਿਆ ਤਾਂ ਮੈਂ ਧੂੜ ਉਡਾਈ ਪਈ ਆ, ਹਟਿਆ ਨਹੀਂ ਹੈਗਾ।
ਮੂਡ ਜਿਹਾ ਬਣ ਜਾਂਦਾ ਫਿਰ, ਤੈਨੂੰ ਪਤਾ ਹੀ ਆ ਫਿਰ ਜਿਹੜੀ ਗੱਲ ਦਾ।
ਉਹ ਉੱਥੇ ਮਿੱਟੀ ਲਾ ਦੀ ਜਿੱਥੇ ਪਾਈਪ ਪਾਇਆ ਤਾਂ ਉਹ।
ਲਾਊਂਗਾ ਉੱਥੇ, ਲਾਊਂਗਾ ਉੱਥੇ।
ਉੱਥੇ ਮਿੱਟੀ ਤੇਰੀ ਹੈ ਨਹੀਂ।
ਬੂਟੇ ਟੇਢੇ ਹੋਈ ਜਾਂਦੇ ਤੇਰੇ, ਕਿਆ ਗੱਲ ਹੈ?
ਪਤਾ ਨਹੀਂ ਯਾਰ, ਤੇ ਐ ਤੇਰੇ ਤਾਂ ਹੋ ਗਏ ਸਿੱਧੇ ਹੁਣ ਐਨ।
ਮੈਂ ਤਾਂ ਸਾਰਾ ਡਾਇਆ ਡੂਆ ਬਹੁਤ ਸਿੱਟਦਾ।
ਤੇਰੇ ਜਿੰਨੀ ਸਾਤੇ ਸੇਵਾ ਨਹੀਂ ਨਾ ਹੁੰਦੀ ਹੈਗੀ।
ਸੇਵਾ ਸੂਵਾ ਤਾਂ ਇਹੀ ਜਿਹੀ ਆ ਬਸ।
ਲੈ, ਨਾਲੇ ਕਹਿੰਦਾ ਡਾਇਆ ਡੂਆ ਸੱਟਦਾ। ਦੇਖ ਤਾਂ ਸਹੀ।
ਦਵਾਈ ਦਵੂਈ ਸਪਰੇਅ ਸਪਰੂ ਕਰੀ ਜਾਈ ਦੀ।
ਹੋ ਗਿਆ, ਪੰਜ ਸੱਤ ਕੁ ਰਹਿ ਗਏ, 10।
ਹਾਂ, ਹੋ ਜਾਣਾ, ਥੱਲੇ ਥੱਲੇ ਫੁੱਟਿਆ ਹੈ ਨਾ, ਫਿਰ ਹੋ ਜਾਣਾ।
ਜਾਨ ਪਈ ਜਾਣੀ ਜਦ ਹੁਣ ਇੱਕ ਮੀਂਹ ਨਹੀਂ ਪੈ ਰਿਹਾ, ਲਚਕ ਨਹੀਂ ਹੈਗੀ, ਉਹੀ ਲਚਕੀ ਜਾਂਦੇ ਆ। ਥੋੜੀ ਜਿਹੀ ਜਾਨ ਹੋਵੇ।
ਗੰਨੇ ਨੂੰ ਪਾਣੀ ਲਾਤਾ?
ਹਾਂ।
ਕੱਲ ਨੂੰ ਤਾਂ ਨਹੀਂ ਲਾਉਣਾ?
ਹਾਂ, ਕਾਹਤੇ?
ਮੈਂ ਚੱਲ ਆਪ ਭਰ ਦੂੰਗਾ।
ਨਾ ਭਰ ਦੇ ਕੱਲ ਨੂੰ।
ਵੀਰ ਨੇ ਭਰਨਾ ਹੋਣਾ ਮੈਨੂੰ।
ਵੀਰ ਦੇ ਹੁਣ ਅੱਜ ਵੀ ਚੱਲੀ ਗਈ, ਕੱਲ ਵੀ ਚੱਲੀ ਗਈ ਉਹਦੇ। ਪੁੱਛਦਾ ਉਹਨੂੰ ਵੀ ਭਰ ਗਿਆ ਕਿ ਨਹੀਂ ਭਰਿਆ। ਕਿਹੜੇ ਨੂੰ ਲਾਉਣਾ, ਕਮਾਲਪੁਰ ਵਾਲੇ ਨੂੰ?
ਕਮਾਲਪੁਰ ਵਾਲਾ ਵੀ ਸੁੱਕਾ ਪਿਆ, ਮੈਂ ਕਿਹਾ ਚੱਲ।
ਨਾ, ਨਾ, ਲਾ ਦੇ।
ਇੱਕ ਦੋ ਦਿਨ ਕੋਈ ਗੱਲ ਨਹੀਂ।
ਨਹੀਂ।
ਤੈਂ ਲਾਉਣਾ ਤੂੰ ਲਾ ਲਾ।
ਉਹ ਮੈਂ ਨਹੀਂ, ਮੈਂ ਤਾਂ ਲਾਤਾ ਸਾਰੇ ਨੂੰ। ਹੁਣ ਦੋ ਤਿੰਨ ਦਿਨ ਤੇ ਬਾਅਦ ਲਾਵਾਂਗੇ ਸਾਰੇ ਨੂੰ ਹੌਲੀ ਹੌਲੀ ਫੇਰ।
ਬਾਈ ਇਹ ਕੀ ਕਹਿੰਦੇ ਤੇ ਦਲਵੀਰ ਦੇ ਲਾਉਣਾ?
ਦਲਵੀਰ ਦੇ ਪਤਾ ਨਹੀਂ, ਕਹਿੰਦੇ ਤਾਂ ਹੈਗੇ ਤੇ।
ਖੜਾ ਤਾਂ
ਆਹ ਦਲਵੀਰ ਵੀ ਕਹਿੰਦਾ ਤਾ।
ਮੈਂ 22-23 ਤਰੀਕ ਨੂੰ ਰੱਖੀ ਜਾਣੀ, 25।
22-23 ਤਾਂ ਬਹੁਤ ਦੂਰ ਆ, ਤੂੰ ਲਾਉਣੇ ਵਾਲੀ ਤਾਂ ਗੱਲ ਕਰ, ਉਹਨਾਂ ਕੋਲ ਕੰਮ ਤਾਂ ਹੈ ਨਹੀਂ।
ਕੰਮ ਤਾਂ ਦੇਵੀ ਕਹਿੰਦਾ ਮੇਰੇ ਲਾ ਦੇ ਤੇ 4 ਕਿੱਲੇ।
ਉਹ ਆਏਂ ਤਾਂ ਬਥੇਰੇ ਆ ਵਿੱਚ, ਫਿਰ ਆਏਂ ਥੋੜੋ ਹੁਣ ਬੰਦੇ ਫਸਾਉਣੇ ਆ। ਫਿਰ ਅਗਲੇ ਨੇ ਸਾਰੇ ਲਵਾ ਕੇ ਛੱਡਣੇ ਆ। ਹੁਣ ਜੇ ਕਿਸੇ ਇੱਕ ਕਿੱਲਾ ਵੀ ਲਵਾਤਾ ਕਹਿਣਾ ਬਾਕੀ ਤਿੰਨ ਵੀ ਲਵਾ ਮੇਰੇ। ਚੱਕਰ ਆਹ ਈ, ਜਗਦੀਪ ਦੇ ਹੈਗੇ ਆ, ਦਲਵੀਰ ਦੇ, ਤੂੰ, ਹਰਸ਼ਵੀਰ ਦੇ ਹੋ ਗਿਆ ਪਾਣੀ।
ਹਾਂ, ਕੈ ਕਿੱਲੇ ਕਰਤੇ हैं?
ਉਹਨੇ ਕਰਤੇ ਹੋਣੇ ਅੱਜ 3-4 ਕਿੱਲੇ ਮਲਾ ਜੀ, ਕਹਿੰਦਾ ਤਾ।
ਇੱਕ ਮੋਟਰ ਕਿ ਦੋ?
ਇਹ ਲਾ, ਉਹ ਤਾਂ ਜਨਰੇਟਰ ਲੈ ਗਿਆ ਸਵੇਰੇ।
ਅੱਛਾ।
ਕਹਿੰਦਾ ਇੰਨਾ ਮੇਰਾ ਟਰੈਕਟਰ ਤੇਲ ਫੂਕ ਹੋ ਜਾਣਾ ਉੱਥੇ ਆਉਣ ਜਾਣ ਦਾ, ਕਹਿੰਦਾ ਜੇ ਮੈਂ ਗੇੜੇ ਮਾਰੀ ਗਿਆ ਰੋਜ਼ ਕੱਦੂ ਕਰਨੇ ਨੂੰ। ਰੋਜ਼ 2 ਕਿੱਲਿਆਂ ਦਾ ਕਹਿੰਦਾ ਕੱਦੂ ਕਰਕੇ ਆਉਣਾ ਅੱਜ, ਐਂ ਕਹਿੰਦਾ ਤਾ।
ਕਰਤਾ ਹੋਣਾ ਭਾਈ।
ਕਰਤਾ ਹੋਣਾ। ਚੱਲ ਮਾਰ ਸੁਹਾਗਾ ਜਿੱਧਰ ਉੱਚਾ ਨੀਵਾਂ ਦੇਖ।
ਬਸ ਹੋ ਗਿਆ ਬਸ।
ਹੋ ਗਿਆ?
ਹਾਂ, ਇੱਕ ਦੋ ਘੰਟਿਆਂ ਜੀਆਂ ਪਹਾੜਾਂ।
ਉੱਥੇ ਬੈਕ ਲਾ ਦੇ ਸੁਹਾਗਾ।
ਲਾਉਣਾ ਉੱਥੇ ਬਾਹਰ ਵੀ ਲਾਉਣਾ।
ਹਾਂ, ਇੱਧਰ ਨੂੰ ਨਾ ਨਾ ਖਿੱਚ ਤੂੰ, ਤੂੰ ਇੱਧਰ ਨੂੰ ਖਿੱਚੀ ਜਾਂਦਾ।
ਫਿਰ ਉਹਦੇ ਨਾਲ ਭਰ ਕੇ ਲੈ ਜਾਣਾ ਮੈਂ, ਇਹ ਉੱਪਰਲੇ ਵਿੱਚੋਂ।
ਹਾਂ, ਉੱਪਰਲੇ ਚੋਂ ਭਰ ਕੇ ਹੇਠਾਂ ਨੂੰ ਗੇਰ। ਚੱਲ ਮਾਰ। ਲੈ ਵੀ ਜਗਦੀਪ ਕਹਿੰਦੀ ਪਾਲਟੀ ਹੋ ਗਈ ਅੱਜ। ਓ ਆਦਾ।
ਕਿਵੇਂ? ਕਰ ਲਾ ਪਾਲਟੀ।
ਲਿਆਂਦਾ ਰੂਟਾਵੇਟਰ ਫਿਰ?
ਹਾਂ।
8 ਫੁੱਟ?
8 ਫੁੱਟ।
ਚੱਲ ਵਧੀਆ।
ਠੀਕ ਆ।
ਠੀਕ ਆ। ਕਿੰਨੀ ਕੁ ਲੱਗੀ ਪੈਣੀ?
ਪੈਣੀ ਲੱਗ ਗਏ ਅੱਜ 4, 4.5 ਕਿੱਲੇ ਲੱਗ ਗਏ। 1.5 ਕਿੱਲਾ ਰਹਿੰਦਾ, ਦੋ ਕੱਲ੍ਹ ਨੂੰ ਲਾ ਲੈਣੇ ਇਹਨਾਂ ਨੇ।
ਬਸ ਕੱਲ੍ਹ ਨੂੰ ਵਿਹਲੇ ਆ।
ਹਾਂ, ਕੱਲ੍ਹ ਨੂੰ ਵਿਹਲੇ।
ਔਰੇ?
ਉਰੇ ਵੀ ਆ ਹਰਸ਼ਵੀਰ ਤੇ ਬਾਅਦ। ਹਰਸ਼ਵੀਰ ਦੇ ਕਿੰਨੇ ਕਿੱਲੇ ਲਾਉਣੇ ਹੋਣੇ ਨੇ?
ਪਤਾ ਨਹੀਂ।
ਉੱਥੇ ਮੰਡ ਚ ਆ।
ਮੰਡ ਚ ਚਾਰ ਤਾਂ ਕਿੱਲੇ ਆ।
ਨਾ, ਉਰਲੀ ਮੋਟਰ ਨਹੀਂ ਇੱਕ, ਦੋ ਮੋਟਰ ਨਹੀਂ ਉੱਥੇ ਦੇ ਕੋਲ, ਇੱਕ 5 ਕਿੱਲੇ ਉਰਾਂ ਵੀ ਆ।
ਆ, ਉਹਦਾ ਨਹੀਂ ਪਤਾ ਹਲੇ। ਸਾਰੀ ਪਨੀਰੀ ਥੋੜੋ ਹੋ ਗਈ ਫਿਰ ਇਹਦੀ।
ਹਾਂ, ਨਹੀਂ, ਜਿੰਨੀ ਪਨੀਰੀ ਆ, ਚਾਰੇ ਕਿੱਲਿਆਂ ਦੀ ਆ ਉਹ।
ਉਹ ਚਾਰ ਦੀ ਆ ਪਰ, ਜਿਹੜੀ ਕਵੇਰੀ ਜੀ ਆ।
ਅੱਛਾ।
ਉਰਲੀ ਦੂਏ ਦੀ ਆ।
ਬਸ ਉਹ ਤੇ ਬਾਅਦ ਕਹਿੰਦੇ ਆ।
ਇਹ 4 ਕਿੱਲੇ ਲਾ ਕੇ ਉਹਦੇ 2 ਦਿਨ ਚ ਲਾ ਦੇਣੇ ਇਹਨਾਂ ਨੇ।
ਆਰਾਮਦਾਰੀ ਗੱਲ।
ਅੱਜ ਮੇਰੇ 2.5 ਕਿੱਲੇ। ਉਹ ਅੱਜ 2.5 ਕਿੱਲੇ ਲਾਇਆ ਏ। ਅੱਜ 2.5 ਕਿੱਲੇ ਦੇ ਉੱਪਰ ਲਾਇਆ।
ਐਂ ਤਾਂ ਫਿਰ ਨੰਬਰ ਲੈ ਕੇ ਇਹ।
ਲੰਬੜਦਾਰ ਤੱਤਾ ਬਹੁਤ ਐ ਐਤਕੀ। ਐ ਨਤੀਏ, ਮੈਂ ਲੰਬੜਦਾਰ ਤੱਤਾ ਬਹੁਤ। ਬੋਲਾ, ਬੋਲਾ।
ਲੰਬੜਦਾਰ ਕੌਣ ਐ ਐਤਕੀ? ਬਾ ਫੇਰ ਤਾਂ ਸਰ ਲਿਆ ਜੇ ਬੋਲਾ ਹੀ ਲੰਬੜਦਾਰ ਤੁਹਾਡਾ। ਫੇਰ ਤਾਂ 5-4 ਦਿਨ ਦੀ ਖੇਲ ਹੋਰ ਆ। ਹਾਂ। ਕਬੇਰੀ ਕਿੱਡੀ ਕੁ ਹੋ ਗਈ, ਦੇਖੀਏ ਲਾਉਣੇ ਵਾਲੀ।
ਕਬੇਰੀ ਤਾਂ ਤਿਆਰ ਆ ਬਸ।
ਲਵਾ ਫਿਰ।
ਨਾ, ਉਹ ਤੇ ਬਾਅਦ ਹਰਸ਼ਵੀਰ ਤੇ ਬਾਅਦ ਪੱਟਣੀ ਪਨੀਰੀ ਇਹਨਾਂ ਨੇ। ਕਿੱਲਾ ਉੱਧਰ ਰਹਿ ਗਿਆ।
ਉੱਥੇ ਕਬੇਰੀ ਲਾਉਣੀ ਆ?
ਕਿੱਲੇ ਪਰ ਤਾਂ ਲਾਉਂਗੇ ਹੁਣ।
ਉਹ ਉੱਪਰਲੇ ਨੂੰ।
ਉੱਪਰਲਾ ਮੋਟਰ ਦੇ ਮੂਹਰੇ।
ਉਹ ਛੱਡ ਲਿਆ।
ਉਹ ਛੱਡ ਲਿਆ।
ਹੇਠਾਂ ਸਾਰੀ ਚੋਈ ਲਾਤੀ।
ਚੋਈ ਵਾਲੇ ਲਾਤੇ।
ਉਹ 6 ਵਿੱਘੇ।
ਉਹ ਵੀ ਚੋਈ ਲੱਗ ਗਈ। ਕੱਲ੍ਹ ਨੂੰ ਲੱਗ ਜਾਣਾ। ਕੱਦੂ ਕਰਿਆ ਵਾ ਸਾਰਾ, ਕੱਦੂ ਤਾਂ ਸਾਰਾ ਹੋਇਆ ਵਾ।
ਅੱਛਾ। ਉੱਥੇ ਇੱਕ ਕਿੱਲਾ ਉਹ ਲਾਉਣਾ ਉੱਪਰਲਾ।
ਆਹ ਲਾਉਣਾ।
ਆਹ ਲਾਉਣਾ। 26 ਫਿਰ?
ਇਹ 26 ਲਾਉਣਾ।
ਬਸ 26 ਦਾ ਕੁਛ ਵੀ ਨਹੀਂ ਹੈਗੀ ਫਿਰ।
ਇਹਦਾ ਬਰਸੀਨ ਕਰਕੇ ਲਾ ਲੈਣੀ ਹੈ, ਅਗੇਤੀ ਵੱਢ ਕੇ ਬਰਸੀਨ ਬਰਸੂਨ। 68 ਕਿੰਨੇ ਕੁ ਦਿਨ ਲੈਂਦੀ ਆ ਇਹ?
68 ਦਿਨੋਂ 10-12 ਦਿਨ ਵੱਧ ਲੈਂਦੀ ਆ।
ਚੱਲ 26 ਉਹ ਲਾ ਲਾਂਗੇ। 68 ਦੀ ਵੀ ਕਾਲਾ ਖੜੇ ਪਿਆ ਵਾ, ਕਿੱਲੇ 1.5 ਕਿੱਲੇ ਦੀ ਕਹਿੰਦਾ ਮੈਂ ਲੈਣੀ ਜਿਹੜੀ ਬਚੀ।
ਜੇ ਬਚੂ ਤਾਂ ਏ।
ਬਚ ਜਾਣੀ।
ਅਸੀਂ ਨਹੀਂ ਬੈਠੇ ਹਲੇ।
ਤੇਰੇ ਕੋਲ ਵੀ ਹੈਗੀ, ਤੇਰੇ ਕੋਲ ਤਾਂ ਥੋੜੀ ਬਹੁਤੀ ਘਟਣੀ ਆ।
ਆਹ ਜਿੰਨੀ ਕੁ ਘਟੀ। ਹਾਂ।
500 रुपये भेज दो मोबाइल से।
ਤੁਸੀਂ ਜਦੇ ਆ ਜੇ ਕਰੋ ਪੈਸਿਆਂ ਨੂੰ, 1000 ਰੁਪਇਆ ਉਹ ਦੇ, ਹੁਣ ਦੇ ਕੇ ਆਇਆ ਉਹਨੂੰ ਮੈਂ।
पैसा देता है।
ਮੈਂ ਨਹੀਂ ਲੈਣੇ ਪੈਸੇ।
भाई ने उसको पैसे खर्च हो गए। गड्डी में।
ਜਗਦੀਪ ਤੇ ਲਓ ਜਿਹਦੇ ਜੀਰੀ 5 ਕਿੱਲੇ ਲਾਏ, ਮੇਰੇ ਹਜੇ ਤੁਸੀਂ ਡੱਕਾ ਲਾਇਆ ਨਹੀਂ।
ਪੈਸੇ ਤਾਂ ਮੈਂ ਦੇ ਦੂੰਗਾ, ਪਰ ਮੇਰੇ ਫੋਨ ਚ ਤੇ ਨਹੀਂ ਨਾ ਪੈਣੇ, ਮੇਰਾ ਉਹ ਚੱਲਦਾ ਨਹੀਂ ਹੈਗਾ ਜੁਗਾੜਮੈਂਟ ਜਾਂ ਕੋਈ।
ਲੈ ਦੱਸ, ਇਹਨਾਂ ਦਾ ਆਹ ਪੰਗਾ ਸਭ ਤੋਂ ਬੜਾ।
ਲੰਬੜਦਾਰ ਵੀ ਤਾਂ ਤੂੰ ਹੀ ਬਣਿਆ, ਮੈਂ ਕਿਹਾ ਮਾਲਕੀ ਤੇਰੀ ਚੱਲਦੀ ਆ।
ਮੇਰਾ ਕਹਾ ਮੰਨਦੇ ਆ।
ਲੈ।
ਲੈ।
ਤੇਤੇ ਬਿਨਾਂ ਹਿਲਦੇ ਵੀ ਨਹੀਂ।
ਇਹਨਾਂ ਨੂੰ ਪਤਾ ਕਿਆ ਚੱਕਰ ਹੋ ਗਿਆ? ਇਹਨਾਂ ਦੇ ਮੈਂ ਇੱਕ ਦਿਨ 25-30 ਹਜ਼ਾਰ ਰੁਪਏ ਪਾਤਾ, ਜਿਹੜਾ ਮੈਂ ਇਹਨਾਂ ਦੇ ਦੇਣਾ ਤਾ ਕਣਕ ਕੁਣਕ ਦਾ, ਗੰਨੇ ਦਾ, ਹੋਰ ਗਡਾਈ ਬਿਜਾਈ ਦਾ। ਇਹਨਾਂ ਦਾ 25,000 ਰੁਪਏ ਬਚਣੇ ਕਰਕੇ 250-300 ਰੁਪਏ ਬਚ ਗਿਆ 10 ਰੁਪਏ ਨੂੰ, 1000 ਰੁਪਏ ਮਗਰ।
ਹਾਂ, ਹਾਂ, ਹਾਂ।
ਇਹ ਇੰਨੇ 'ਚ ਖੁਸ਼ ਹੋ ਗਏ ਵੀ ਸਾਡੇ ਤਾਂ ਜੇ ਕਿਸੇ ਦੇ 10,000 ਪਾਇਆ, ਉਹਦਾ 100 ਰੁਪਿਆ ਬਚ ਗਿਆ।
ਚਲੋ, ਇਹਨਾਂ ਦਾ ਇੰਨਾ ਕੀ ਲਾਹਾ।
ਇਹਨਾਂ ਨੂੰ 100 ਦਾ ਹੀ ਬਹੁਤ ਲਾਹਾ ਹੁੰਦਾ। ਇਹ ਉਦੋਂ ਦੀ ਮੇਰਾ ਲਹੂ ਪੀ ਲੈਂਦੇ, ਜਦੇ ਪਾ ਦੇ। ਉਹ ਮੈਂ ਕਿਹਾ ਮੇਤੇ ਇਹ ਕੰਮ ਨਹੀਂ ਹੋਣਾ ਹੈਗਾ। ਹੋਇਆ ਕਦੇ ਥੋੜੀ ਐਮਰਜੈਂਸੀ ਪਾ ਦੂੰਗਾ, ਉਹਦੇ ਹੁਣ ਕਹਿਣਾ ਭੱਜਿਆ ਗਿਆ ਹੱਥ ਧੋਣ।
ਫਿਰ ਕੱਲ੍ਹ?
ਹੈਂ?
ਚੀਨੀ ਲਿਆਏ?
ਚੀਨੀ ਲਿਆਏ, ਚੀਨੀ ਨੇ ਤੇਰੀ ਨੇ ਸਭ ਤੋਂ ਜ਼ਿਆਦਾ ਹਾੜੇ ਕਢਾਏ ਆ।
ਕਾਹਦੇ?
ਕਾਪੀ ਤੇਰੀ ਨਾ। ਉੱਥੇ ਸਾਈਨ 25 ਜਗ੍ਹਾ ਸਾਈਨ ਕਰਾਏ ਉਹਨਾਂ ਨੇ, ਐਫੀਡੇਵਿਟ ਲਿਖਾ ਕੇ, ਬਿਨਾਂ ਕਾਪੀ ਤੇ ਚੀਨੀ ਦਿੱਤੀ ਬਈ।
ਮੈਂ ਇਹਨੂੰ ਫੋਟੋ ਕਿਹਾ ਤਾਂ ਹੈਗਾ, ਮੈਂ ਫੋਟੋ ਭੇਜ ਦਿੰਦਾ।
ਕਾਪੀ ਪੇ ਐਂਟਰੀ ਹੋਏ ਕਰਦੀ ਹੈ ਨਾ।
ਬੈਂਕ ਵਾਲੀ ਪਰ? ਅੱਛਾ।
ਹੋਰ ਹਰੇਕ ਸਾਲ ਹੁੰਦੀ ਆ।
ਪਿਛਲੇ ਸਾਲ ਹੋਈ ਤੀ ਹੈ ਨਾ? ਹਾਂ।
ਐਂਟਰੀ ਹੋ ਕੇ ਉੱਪਰ ਲਿਖ ਹੁੰਦੀ ਉਹਦੇ ਵੀ ਕਿੰਨੀ ਆ।
ਕਿੰਨੀ ਆ।
ਹਾਂ, ਸਾਰਾ ਕੁਝ ਐਂਟਰੀ ਹੁੰਦੀ ਆ ਨਾ, ਹੁਣ ਜਾਂ ਪਤਾ ਹੀ ਨਹੀਂ ਤਾਂ ਵੀ ਕਿੰਨੀ ਆ ਹੈ, ਕਿੰਨੀ ਨਹੀਂ ਤੇਰੀ। ਆ ਬਾਈ ਬੰਦਾ ਵੀ ਪਹੁੰਚ ਗਿਆ।
ਹੋਰ ਬਾਈ?
ਕਿੱਦਾਂ? ਹੋਰ ਸੁਣਾ ਨਵੀਂ ਤਾਜ਼ੀ।
ਵਧੀਆ। ਜਾਏ ਡਿਊਟੀ?
ਹਾਂ, ਹਾਂ।
ਬਾਈ ਜੀਰੀ ਜੀਰੀ ਕਿਹੜੇ ਨਹੀਂ
ਨਾ, ਜੀਰੀ ਤਾਂ ਮੈਂ ਥੋੜੀ ਲਾਉਣੀ, ਅੱਧਾ ਕਿੱਲਾ ਹੀ ਆ।
ਕਿੱਥੇ?
ਉੱਥੇ
ਉਹ ਪਰਲੀ ਸੁਖਰਾਂ ਕੋਲ?
ਨਾ, ਉਹਦਾ
ਉੱਥੇ ਵੀ ਬੂਟੇ ਲਾਤੇ?
ਬੀਜੀ ਵੀ ਹੈ ਪਨੀਰੀ?
ਨਾ।
ਸੁਖਰਾਂ ਕੋਲ ਹੀ ਬੂਟੇ ਹੀ ਲਾਤੇ। ਅੱਛਾ।
ਪਨੀਰੀ ਤਾਂ ਨਹੀਂ ਬੀਜੀ ਵੀ?
ਨਹੀਂ।
ਉਹ ਤੇ ਕਿੰਨੀ ਖੜੀ, ਬਸ ਫਿਰ ਸਾਈ ਦੇ ਕੇ ਰੱਖ।
ਉਹ ਪੱਟ ਲੈਣੀ ਮੈਂ ਤਾਂ ਹੀ ਤਾਂ ਮੈਂ ਦੇਖਣਾ ਮੈਂ ਕਿੰਨੀ ਕੁ ਲੱਗ ਗਈ, ਲੱਗ ਤਾਂ ਜਾਵੇ ਪਹਿਲੇ ਹੀ।
ਤੈਨੂੰ ਉਹੀ ਕਿਹਾ ਵੀ ਸਾਈ ਦੇ ਕੇ ਰੱਖ, ਪਨੀਰੀ ਵਾਧੂ ਆ।
ਵਾਧੂ ਆ ਪਨੀਰੀ। ਪਨੀਰੀ ਤਾਂ ਮੈਂ ਇਹ ਚੋਂ ਗਮਲੇ ਚੋਂ ਵੀ ਮੇਰੇ ਕੋਲ ਬਚ ਜਾਣੀ, ਸਮਝ ਲਓ ਉਹ 20 ਕਿਲੋ ਫਾਲਤੂ ਹੈ ਸਾਰਾ।
ਇਹ ਚ ਵੀ ਵੱਜ ਜਾਣੀ।
ਇਹ ਚੋਂ ਵੀ ਕਾਲੇ ਨੇ ਲੈ ਜਾਣੀ ਹੈ, ਚੱਲ ਆਹ ਤਾਂ ਕਿੱਲਾ ਡੇਢ ਕਿੱਲੇ ਜਿਹੜੀ ਬਚ ਗਈ।
ਹਾਂ,
ਉਹ 20 ਕਿਲੋ ਫਾਲਤੂ ਹੀ ਜਾਣਾ ਸਾਰਾ ਉਹ।
ਪੂਰੀ
ਚਲੋ।
ਕਿਹੜੀ ਆ ਉਹ?
ਤਾਂ ਵਧੀਆ। 26 ਆ।
ਉਹ 26।
ਆ ਕਿਹੜੀ ਆ ਅਗਲੀ?
ਇੱਕ ਵੇਰੀ।
ਇਹ ਕਬੇਰੀ ਹੈ 468।
ਇਹ ਲਾਉਂਗਾ ਥੋੜੀ ਅੱਧਾ ਕਿੱਲਾ।
ਲੈ, ਇਹਦੇ ਪਤਾ ਸਾਰੇ ਅੱਕ ਰੱਖੀ ਬੈਠੇ ਆ।
ਇਹਦੇ ਗਾਹਕ ਬਹੁਤ ਹੈ, ਇਹਦੇ ਗਾਹਕ ਬਹੁਤ।
ਨਾ ਗਾਹਕ ਨਹੀਂ, ਮੈਨੂੰ ਅੱਧਾ ਕਿੱਲੇ ਦੀ ਦੇ ਦੀ। ਹਾਲੇ ਬਸ ਇਹ ਮੇਰੇ ਤੇ ਲੱਗਣੀ ਵੀ ਜਾਂ ਤਾਂ ਮੈਂ ਤਾਂ ਹਾਲੇ ਲੇਟ ਹੀ ਲਾਉਂਗਾ, ਮੀਂਹ ਮੂੰਹ ਪਏ ਹੋਏ।
ਇਹਦੇ ਗਾਹਕ ਤਾਂ ਬਹੁਤ ਆ। ਫਿਰ 26 ਠੀਕ ਆ, ਆਪਾਂ 26 ਲਾਵਾਂਗੇ ਲੇਟ। ਜਿਹੜੀ ਜਿੱਥੇ ਬਰਸੀਨ ਬਰਸੂਨ ਹੋਰ ਕਾਸੀ ਨੂੰ ਜਿਹੜੀ ਅਗੇਤੀ ਆ, ਜੇ ਤਾਂ ਲਾਉਣੀ ਆ 25 26 ਤਰੀਕ ਤੱਕ, ਫੇਰ ਤਾਂ ਕਵੇਰੀ ਲਾ ਕੇ ਫਾਇਦਾ ਤੈਨੂੰ। ਫੇਰ ਪਨੀਰੀ ਪੱਕ ਜਾਣੀ ਇੰਨੇ ਨੂੰ। ਚੱਕਰ ਤਾਂ ਪਨੀਰੀ ਦਾ।
ਮੈਂ ਹੋਰ ਕਰਨਾ ਵੀ ਮੈਂ ਆ ਇੱਕ ਚਰੀ ਦਾ ਕਿਆਰਾ ਨਾਲ ਨਾਲ ਵੱਢ ਲੈਣਾ, ਜਿੰਨਾ ਕੁ ਵੱਢ ਹੋ ਗਿਆ ਉੱਥੇ ਤੱਕ ਵਾਹ ਲੈਣੀ, ਜਿੱਥੇ ਤੱਕ ਜੀਰੀ ਲੱਗ ਜਾਣੀ, ਜਿੱਥੇ ਤੱਕ ਵੱਢ ਹੋ ਗਈ।
ਇੱਕ ਗਿਆਰਾ ਵੱਢ ਹੋ ਸਕਦਾ ਤੇਰਾ ਬਸ।
ਇੱਕ ਕਿਆਰਾ ਵੱਢ ਲੈਣਾ 10 15 ਦਿਨ ਚ, 20 ਦਿਨ ਚ, ਹਨਾ?
ਹਾਂ ਹਾਂ ਹਾਂ, ਆਰਾਮ ਕਰਕੇ ਵੱਢ ਹੋ ਜਾਣਾ।
ਇੱਕ ਕਿਆਰਾ ਵੱਢ ਕੇ ਉੱਥੇ ਤੱਕ ਵਾਹ ਕੇ ਭੈਣੀ ਬੀਜ ਤੇ।
ਫਿਰ ਉਹ ਤੋਂ ਬਾਅਦ ਕੱਖ ਉਹ ਖੱਤੀਆਂ ਛੋਟੀ ਛੋਟੀਆਂ ਦੋਹੇ, ਨਾਲੇ ਕਹਿੰਦਾ ਧਾਨ ਲਾਉਣੇ ਉੱਥੇ।
ਹਾਂ ਹਾਂ, ਨਹੀਂ ਨਹੀਂ ਨਹੀਂ, ਉਹ ਨੀਵਿਆਂ ਬਹੁਤ ਆਲੇ ਦੁਆਲੇ ਯਾਰ, ਪਾਣੀ ਬਹੁਤ ਨਿਕਲਣਾ, ਖੇਚਲ ਬਹੁਤ ਰਹਿਣੀ, ਖੱਡਾਂ ਹੀ ਬਹੁਤ ਪੈਣੀਆਂ ਉਹਨਾਂ ਨੂੰ ਉੱਚਾ।
ਉਹਨਾਂ ਨੇ ਤੰਗ ਬਾਉ ਕਰਨਾ ਤਾਂ ਤੈਨੂੰ। ਉਹੀ ਤਾਂ ਮੈਂ ਕਹਿੰਦਾ, ਤੂੰ ਤੰਗ ਬਾਉ ਕਰਨਾ ਤਾਂ ਉਹਨਾਂ ਨੇ।
ਚਰੀ ਜੰਮਿਆ ਹੀ ਉੱਥੇ ਸਾਰੀ ਐਨ।
ਚਾ ਫਿਰ ਤਾਂ ਠੀਕ ਆ, ਫਿਰ ਤਾਂ ਭਲਾ ਸਾਰੀ ਵਾਹ ਕੇ ਬਿਜਲੀ ਮਹੀਨੇ ਤੱਕ।
ਮੈਂ ਬੀਜੀ ਉਹ ਤਾਂ ਐ ਉੱਥੇ ਮੈਨੂੰ ਆਹ ਮੂੰਹ ਹੀ ਨਹੀਂ ਲੱਗੀ, ਮਾਂ ਸਾਲੀ ਲੀਡਰ ਕਰਕੇ ਪਤਾ ਨਹੀਂ ਖਰਾਬ ਹੀ ਹੈ।
ਨਹੀਂ ਨਹੀਂ, ਬਹੁਤ ਵਧੀਆ ਹੋਇਆ ਜੀ, ਹੁਣ ਦੇਤਾ ਸੀ ਐ ਟੌਪ ਦੀ ਹੋਈ।
ਹੁਣ ਤਾਂ ਬਹੁਤ ਵਧੀਆ ਹੋ ਗਈ। ਹਾਂ, ਹੁਣ ਤਾਂ ਵਧੀਆ ਹੋ ਗਈ।
ਇਹਨੂੰ ਹੁਣ 20 ਦਿਨ ਤੱਕ ਦੇਖੀ ਕਿੱਥੇ ਜਾਣਾ।
ਹੂੰ।
ਇਹ ਬਾਡਾਂ ਵਾਲੀ ਹੋਣੀ ਇਹ ਸਾਲੀ।
ਨਹੀਂ ਨਹੀਂ, ਦੂਈ ਹੋ ਗਈ, ਕਾਲੀ ਐਮਪੀ ਹੈ। ਹੂੰ।
ਇਹਨੇ ਛਾਲਾ ਮਾਰਦੀ ਨੇ ਜਾਣਾ 20 ਦਿਨ ਤੱਕ। ਹਾਂ, ਤੈਨੂੰ ਨੰਬਰ ਮਿਲਿਆ ਨਹੀਂ ਹਲੇ ਪੈਸੇ ਪਾਉਣ ਨੂੰ?
ਪਹਿਲਾਂ ਨਾ ਡੱਬ ਖੜੱਬੇ ਜੀ ਹੋ ਗਈ ਤੀ, ਅੱਜ ਕਣਾ ਸੀਸੀ ਦੇ ਵੀ ਇਹੀ ਰਹਿਣ ਤੀ, ਆਲੇ ਦੁਆਲੇ ਤਾਂ ਖਾਲੀ ਜਿਹੀ ਹੋ ਗਿਆ ਤਾਂ ਪਾਣੀ ਲੱਗੇ ਤੇ ਹਾਲੀ ਜਿਹੜਾ ਧਰਤੀ 'ਚ ਲੰਘ ਗਈ, ਟੱਕਣਾ ਹੋ ਗਿਆ।
ਪਹਿਲਾਂ ਤਾਂ ਐਂ ਲੱਗਦਾ ਤਾਂ ਵੀ ਗਈ।
ਕਾਲਾ ਲੰਘਿਆ ਤਾਂ ਨਹੀਂ ਰੂਟਾਵੀਟਰ ਲੈ ਕੇ ਇੱਧਰ ਨੂੰ?
ਮੈਂ ਨਹੀਂ ਦੇਖਿਆ, ਨਹੀਂ ਮੈਂ ਜਿੱਦਾਂ ਖੜਾ।
ਕੱਦੂ ਕਰ ਪਰ ਉਹ ਕਮਾਲ ਪਤਾ ਨਹੀਂ ਗਿਆ।
ਛੋਟਾ ਬਟਾ ਹੋ ਨਵਾਂ ਲਿਆਂਦਾ।
ਨਵਾਂ ਲਿਆਂਦਾ।
ਕੋਈ ਨਹੀਂ, ਇਹ ਨੰਬਰ ਪਵਾਉਣੇ ਆ, ਪਾ ਦਿੰਦਾ, ਰੁਕ ਜਾ।
ਹਾਂ। 8 ਫੁੱਟ।
ਪਾਲਟੀ ਹੋ ਗਈ ਸਾਡੂ ਕਿ ਨਹੀਂ?
ਪਾਰਟੀ ਆ ਉਹਨੇ।
ਚੱਲੀ ਹੋ ਜਾਂਦਾ, ਚੱਲਦੀ ਹੋ ਰਹਿੰਦੀ ਬਾਲਟੀ ਯਾਰ।
ਨਹੀਂ ਚੱਲਦੀ ਤਾਂ ਕਿੱਥੇ ਪਾਰਟੀ ਪੂਰਟੀ ਕਿੱਥੇ, ਉਹ ਮਾੜਾ ਮੋਟਾ ਖਿੱਚਣਾ ਹੀ ਪੈਂਦਾ ਉਹਨੂੰ।
ਹਾਂ, ਕੋਈ ਨਹੀਂ, ਚੱਲ ਇਹਨੇ ਮਾ ਗਿਆ, ਲਾ ਇਹਨੇ ਜੀਰੀ।
ਪੈਸੇ ਫੜ ਲਾ।
ਫੜ ਲੈਂਦੇ ਆ, ਦੇਖਦੇ ਆ ਪਹਿਲਾਂ ਲੈ।
मैं क्या नहीं, देखो बंदा ना घर से आ रहा है, वो अभी गड्ढी में है, उसका दिक्कत हो जाएगा। क्या करके हम सोचा उसको भेज देते हैं, गाड़ी में दिक्कत नहीं होगा, खाने में भी दिक्कत हो जाएगा।
ਹਾਂ ਚਾਚਾ।
ਨਹੀਂ ਫਿਰ ਦਿੱਕਤ ਹੋਏਗਾ, ਪਹਿਲਾਂ ਪੈਸੇ ਲੈ ਕੇ ਤੁਰੇ ਹੀ ਨਹੀਂ ਉਹ।
तुरी भी क्या हो गया कि इन लोग का रिजर्वेशन बनाना पड़ गया स्टेशन पे जो गाड़ी।
ਉਹ ਦੂਆ ਕੱਲ ਦਿੱਲੀ ਤੇ ਤੁਰ ਪਿਆ।
ਕਿਹੜਾ? ਹਾਂ, ਇੱਥੇ ਬੈਠਾ ਕਿੱਥੇ ਆ?
ਤਿਲਕੂ ਪਰਸੋਂ ਰੋਪੜ ਨੂੰ ਗਿਆ ਵਾ।
ਹਾਂ।
ਆਉਂਦੇ ਹੀ ਸਾਰ ਮੈਨੂੰ ਕਹਿੰਦਾ ਪੈਸੇ ਦੇ। ਮੈਂ ਕਿਆ ਹੋ ਗਿਆ? ਕਹਿੰਦਾ ਉੱਥੇ ਤੇਰੀ ਰਿਜ਼ਰਵੇਸ਼ਨ 'ਚ ਚੜ ਗਿਆ, ਟਿਕਟ ਦੂਈ ਤੀ। ਕਹਿੰਦਾ ਫੇਰ? ਮੈਂ ਕਿਹਾ ਫੇਰ? ਕਹਿੰਦਾ 700 ਦਾ ਚਲਾਨ ਕੱਟਤਾ।
सही बात है, इसको भी 1100 काट दिया।
ਕਹਿੰਦਾ ਹੁਣ ਪੈਸੇ ਹੈ ਨਹੀਂ ਕੋਲ।
क्या
ਮੈਂ ਕਿਹਾ ਚੱਲ ਕੋਈ ਨਹੀਂ, ਲੈ ਜਾ ਤੂੰ ਵੀ।
ਚੱਲ।
ਇਹਨਾਂ ਨੇ ਉਦਣ ਪਹਿਲੇ ਦਿਨ ਪਨੀਰੀ ਪੱਟ ਲਈ 40 ਕੁ ਗੁੱਛੀਆਂ।
ਹਾਂ।
ਮੈਨੂੰ ਕਹਿੰਦੇ ਲੈ ਕਿੱਲੇ ਤੇ ਤਾਂ ਵੱਧ ਹੋ ਜਾਣੀ। ਦੋ ਵਾਰ ਘਟੀ, ਇੱਕ ਵਾਰ 15 ਲੈ ਗਏ, ਇੱਕ ਵਾਰ ਸੱਤ ਅੱਠ ਫੇਰ ਘਟ ਗਈਆਂ।
ਯਾਰ ਪਨੀਰੀ ਥੋੜੀ ਮੋਟੀ ਆ।
ਮੋਟੀ ਆ। ਹੁਣ ਮੈਂ ਨਾ
ਇਹ ਪਤਾ ਕਿਆ ਸੋਚਦੇ ਆ? ਇਹ ਕਹਿੰਦੇ ਜਮੀ ਬਰੀਕ ਹੋਵੇ ਵੀ 15-20 ਗੁੱਛੀਆਂ ਕਰ ਅਸੀਂ ਕਿੱਲਾ ਲਾ ਦਈਏ।
ਉਹ ਉੱਥੇ ਸੱਲੋ ਮੱਝ ਇੱਥੇ ਆਉਂਦੇ ਸੀ ਮੁੰਡੀਆਂ 'ਚ ਦੁਪਹਿਰੇ ਨੂੰ, ਜਿਹੜੀ ਬਰੀਕ ਪਨੀਰੀ ਲੱਗੀ ਵੀ ਆ, ਦੁਪਹਿਰੇ 'ਚ ਜਲੀ ਪਈ ਆ ਜਿਹੜੀ ਲਾਈ।
ਨਹੀਂ, ਮਾੜੀ ਪਨੀਰੀ ਮੋਟੀ ਚਾਹੀਦੀ ਆ।
ਪਾਣੀ ਹੁਣ ਮੇਰੇ ਆ ਹਰਾ ਦਿਖਦਾ ਐਨ ਖੇਤ ਸਾਰਾ ਦੇਖ।
ਹਾਂ, ਇਹ ਪਨੀਰੀ ਮੋਟੀ ਚਾਹੀਦੀ।
ਪਨੀਰੀ ਤੇ ਐਨ ਮੋਟੀ ਕਰਕੇ।
ਹਾਂ।
ਨਾ ਡੱਕਾ ਮਰਨਾ ਇਹ ਜਿਹੜਾ ਲੱਗ ਗਿਆ।
ਇਹ ਸਾਲੇ ਰੋਂਦੇ ਮੋਟੀ।
ਇਹ ਤਾਂ ਬਹੁਤ ਰੋਂਦੇ ਆ।
ਟਾਈਮ ਲੱਗਦਾ।
ਇਹ ਤਾਂ ਕਿੱਥੇ
ਲੱਗਦਾ ਤਾਂ ਕੁਝ ਨਹੀਂ, ਜੇ 40-60 ਗੁੱਛੀਆਂ ਲੱਗਣੀਆਂ।
ਪੱਟ ਪਟਾਈਏ ਨੂੰ ਟਾਈਮ ਲੱਗ ਜਾਂਦਾ, ਹੋਰ ਤਾਂ ਡੱਕੇ ਤਾਂ ਉਨੇ ਹੀ ਕੱਢਣੇ ਖੇਤ 'ਚ ਤਾਂ।
ਹਾਂ, ਆਏਂ ਆ ਵੀ ਯਾਰ ਕਿੱਥੇ 100 ਗੁੱਛੀ ਪੱਟਣੀ ਪੈਣੀ, 80, ਕਿੱਥੇ 40-50।
ਕਰਦੇ ਜਿਹੜਾ ਤਿੰਨ ਡੱਕੇ ਮੈਂ ਉਦੋਂ ਵੀ ਪਾੜੀ ਜਾਂਦੇ।
ਕਈ ਤੋੜ ਦਿੰਦੇ ਆ। ਕਈ ਤੋੜ ਵੀ ਦਿੰਦੇ ਆ ਇਹ।
ਉਹ ਤੋੜਨ ਨੂੰ ਜ਼ਿਆਦਾ ਟਾਈਮ ਲੱਗਦਾ ਸਾਲੇ, ਲਾਉਣ ਨੂੰ ਇੱਕ ਹੋਰ, ਬਸ ਇਹ ਐਂ ਇਹਨਾਂ ਦਾ ਨੀਤ ਰਹਿੰਦੀ ਬਸ ਪਨੀਰੀ ਵੱਜ ਜਾਵੇ ਸਾਡਾ।
ਵੱਜ ਵੇ ਬਸ। ਕੱਲ ਉਦੋਂ ਕਹਿੰਦੇ ਲੈ ਬਹੁਤ ਆ ਜੀ।
ਮੈਂ ਝੱਟ ਦੇ ਇਹਨਾਂ ਨੇ ਬਹੁਤ ਮਾਰੀ ਆ ਨਾ, 2.5 ਕਿੱਲੇ ਲਾਏ।
ਯਾਰ ਢਾਈ ਲਾਉਣੇ ਇਹਨਾਂ ਨੇ, ਬੰਦੇ ਜੇ ਹੋਰ ਵੱਜਣੇ ਕਹਿੰਦਾ ਆ ਜਾਣੇ ਕੱਲ ਪਰਸੋਂ ਤਿੰਨ ਚਾਰ। ਬੰਦੇ ਕਿਤੇ ਥੋੜੇ ਆ। ਰੇਤਾ ਪੱਟ ਕੇ ਕਵੇਰੀ ਗਿਆ, ਕਹਿੰਦੀ ਆ ਜਾ ਬਾਈ, ਫੇਰ ਤਾਂ ਹੀ ਲਾਉਂਗੇ।
ਦੇਖ, ਚੈੱਕ ਕਰੋ।
ਤਾਂ ਹੀ ਲੱਗਣੀ ਆ, ਤਾਂ ਹੀ ਮਾੜੀ ਜੀ ਹੋਣੀ ਆ। ਇੱਥੇ ਬੀਜੀ ਵੀ ਆਪਾਂ ਨੇ ਵੀ ਥੋੜੀ ਜੀ ਘਟਦੀ ਵੱਧਦੀ ਨੂੰ।
ਨਹੀਂ, ਮੈਂ ਤਾਂ ਨਾ ਤਾਂ ਨਹੀਂ ਤਾਂ ਮੈਂ ਖੇਤ ਤਾਂ ਵਿਹਲਾ ਹੀ ਪਿਆ ਹੋਇਆ ਨਾ। ਮੈਂ ਉਹਦੇ 'ਚ ਡੀਲਾ ਹੋ ਜਾਂਦਾ ਯਾਰ, ਡੀਲਾ ਹੁਣ ਜੰਮਿਆ ਵਾ ਪੂਰਾ।
ਡੀਲਾ ਜੰਮਿਆ ਰਹਿਣ ਦੇ ਹਲੇ।
ਮੈਂ ਉਹਨੂੰ ਸਪਰੇਅ ਕਰਕੇ ਪਹਿਲਾਂ ਹੀ ਨਾ।
ਇਹ ਵੀ ਤੇਰੀ ਲਾਉਣੇ ਵਾਲੀ ਹੋ ਗਈ ਯਾਰ। ਲੈ।
ਇਹ ਪਨੀਰੀ ਉਹਦੇ ਨਾਲੋਂ ਵੀ ਠੀਕ ਆ, ਡੱਕਾ।
ਆਹ ਜਿਹੜੇ ਡੱਕੇ ਤਿੰਨ ਤਿੰਨ ਆ ਨਾ, ਇਹ ਸਭ ਤੋਂ ਵਧੀਆ ਚੀਜ਼ ਆ। ਦੇਖ, ਇਹਦੇ ਚ ਆਏਂ ਆ ਬਈ ਸੁੱਕਦੇ ਨਹੀਂ। ਜੇ ਕੱਲਾ ਡੱਕਾ ਐ ਹੋਊਗਾ, ਸੁੱਕਣ ਦਾ ਡਰ ਰਹਿੰਦਾ।
ਕੱਲਾ ਵੀ ਲੋਕਾਂ ਇੰਨੇ ਇੰਨੇ ਕੁ ਪਨੀਰੀ ਲਾਈ ਵੀ ਆ, ਇੰਨੀ ਇੰਨੀ ਕੁ।
ਇਹ ਚੋਂ ਕਿਆ ਕਰਦੇ ਆ ਭਈਏ, ਕਿਆ ਕਰਦੇ ਆ, ਇਹਨੂੰ ਐਂ ਤੋੜੂਗੇ ਸਾਲੇ।
ਹਾਂ।
ਫੇਰ ਲਾਉਂਗੇ।
ਨਹੀਂ, ਪਨੀਰੀ ਤਾਂ ਵੀ ਤੇਰੀ ਹੋਇਆ ਹੀ ਲਾਉਣੇ ਵਾਲੀ। ਪਨੀਰੀ ਇੱਕ ਨੰਬਰ ਆ। ਐ ਤੇਰੇ ਡੱਕੇ ਡੱਕੇ ਦਾ ਮੁੱਲ। ਪਨੀਰੀ 26 ਵੀ ਛਾਲਾਂ ਮਾਰਦੀ ਜਾਂਦੀ ਆ। ਹੈਂ?
ਹੋ ਜਾਣੀ 10-15 ਕੁ ਦਿਨ ਚ ਵੀ, 10 ਕੁ ਦਿਨ ਚ।
ਇਹ ਇੰਨੀ ਰੇਹ ਨਾ ਪਾਈਂ ਹਲੇ।
ਨਾ ਨਾ, ਰੇਹ ਤਾਂ ਨਹੀਂ ਪਾਉਣਾ ਇਹ ਚ।
ਇਹ ਚ ਨਾ ਰੇਹ ਪਾਈਂ ਹਲੇ ਨੇ, ਹੁਣ ਜਦੇ ਹੋ ਜਾਣਾ, ਦੱਸ ਦਿਨ ਇਹਦਾ।
ਇਹਦੀ ਮੈਂ ਪਹਿਲੀ ਦਾ ਐਸਟੀਮੇਟ ਰੱਖ।
ਅੱਜ ਕਿੰਨੀ ਆ?
ਅੱਜ 17 ਏ।
ਕਿੰਨੀ ਤਰੀਕ ਨੂੰ ਬੀਜੀ ਤੀ ਇਹ?
ਇਹ ਬੀਜੀ 28-29 ਨੂੰ।
ਇਹ 28-29 ਨੂੰ ਬੀਜੀ ਵੀ।
ਉਧਰ ਰਮੇਸ਼ ਆ ਗਿਆ ਭਾਈ, ਇਹਨਾਂ ਦੀ ਵੀ ਮੀਟਿੰਗ ਆ ਅੱਧੇ ਘੰਟੇ ਤੱਕ।
ਇਹ ਤਾਂ ਫਿਰ ਉਹੀ 22-23 ਤੱਕ।
ਮਤਲਬ ਅੱਛਾ, ਲੰਬੜਦਾਰ ਇਕੱਠੇ ਹੁੰਦੇ ਫਿਰਦੇ ਆ।
ਹਾਂ, ਇਹਨਾਂ ਦੀ ਮੀਟਿੰਗ ਆ।
ਹਾਂ।
ਨਾਲੇ ਕਹਿੰਦਾ ਮੀਟਿੰਗ ਅੱਧੇ ਘੰਟੇ ਤੱਕ, ਮੈਸੇਜ ਆਉਂਦੇ ਆ ਰੇਟ ਦੀ।
ਕਿਸਾਨ ਯੂਨੀਅਨ ਦੀ।
ਕਿਸਾਨ ਯੂਨੀਅਨ ਦੀ।
ਇੱਥੇ ਕਿਸੇ ਨੇ ਕਰੀ ਆ?
ਹਾਂ।
ਕਿਸੇ ਨੇ ਕਰੀ ਭਈਆ, ਕੋਈ ਕਿਸੇ ਦਾ ਮੰਨਦਾ?
ਕੋਈ ਆਪਣੀ ਕਰਦਾ, ਕੋਈ ਆਪਣੀ ਕਰਦਾ।
ਚਾਹੇ ਭਈਆ ਲਾ ਲਾ, ਚਾਹੇ ਪੰਜਾਬੀ ਲਾ ਲਾ, ਕਿਸੇ ਨੇ ਕਿਸੇ ਨੂੰ ਸੱਚ ਨਹੀਂ ਕਹਿਣਾ।
ਬਸ, ਅਗਲਾ ਕਹਿੰਦਾ ਵੀ ਤੇਰੇ ਤੱਕ ਮਤਲਬ ਆ।
ਹਾਂ, ਬਸ। ਬਾਹਰ ਜੋ ਕੋਈ ਮਰਜ਼ੀ ਕਰੀ ਜਾ, ਮੇਰੇ ਕੋਲ ਇੰਨਾ ਰੇਟ ਕਰ ਲਾ।
ਆਹ ਪਨੀਰੀ ਦਾ ਐਂ ਵੀ ਆ।
ਨਰਮੇ 'ਚ ਫਿਰ ਕਿਆ ਰੇਟ ਰੂਟ ਕਰਿਆ ਹੁਣ, ਤੋਰਿਆ ਕੋਈ ਗੱਲ ਕਿ ਨਹੀਂ?
ਭਾਈ, ਅਜੇ ਤਾਂ ਮੈਂ ਆਏ।
ਬਿਹਾਰ ਤੇ ਚਲੇ ਗਿਆ ਤਾਂ ਤੂੰ?
ਇਮੀਗ੍ਰੇਸ਼ਨ ਦੀ ਇਹਦੀ ਅੰਗੂਠੇ ਲੱਗਣੇ ਤੇ।
ਉਹ ਜਿਹੜੇ ਆਧਾਰ ਕਾਰਡ ਕੇ ਲੱਗਣੇ ਆ, ਉਹ ਕਿਆ ਚੱਕਰ ਤਾਂ ਉਹਨਾਂ ਦਾ ਯਾਰ?
ਉਹ ਰਾਸ਼ਨ ਕਾਰਡ 'ਚ ਅੰਗੂਠੇ ਲਾਉ ਕੇ ਕਹਿੰਦੇ ਨੇ।
ਸਪੈਸ਼ਲ ਬੁਲਾਏ ਆ ਉੱਥੇ ਨੂੰ। ਹਾਂ। ਹੋਰ ਅਟਕ ਕੇ ਲਾਏ ਉਹਨਾਂ ਨੇ ਕਿ?
ਯਾਰ, ਉਹ ਉਦੋਂ ਮੈਨੂੰ ਤਾਂ ਹੀ ਪੁੱਛਦਾ ਤਾ ਸ਼ੰਕਰ ਨਹੀਂ ਜਿਹੜਾ ਤੇਰੇ ਕੋਲ ਨੌਕਰੀ ਪਰ ਦਾ, ਉਹ ਕਹਿੰਦਾ ਵੀ ਉਰੇ ਵੀ ਲੱਗ ਜਾਣੇ, ਕਹਿੰਦਾ ਸਾਨੂੰ ਕਹਿੰਦੇ ਆ।
ਨਹੀਂ, ਉਰੇ ਤਾਂ ਬਥੇਰੇ ਜੋੜ ਲਾ ਦੇ, ਕਿਸੇ ਨੇ ਨਹੀਂ ਦੱਸਿਆ।
ਉਹ ਫਿਰ ਚਾਹ ਕੇ ਜੇ ਹੋਰ ਮਹੀਨੇ ਅਟਕ
ਪਤਾ ਕਿਆ ਗੱਲ ਤਾਂ, ਉਹ ਕਹਿੰਦਾ ਵੀ ਜੇ 15 ਤਰੀਕ ਤੱਕ ਟਾਈਮ ਆ। ਅੱਛਾ। ਉਹਦੇ ਬਾਅਦ ਕਹਿੰਦਾ ਕਿਆ ਪਤਾ ਵੀ ਕਦ ਬਦਲ ਜਾਵੇ, ਇਹ ਕੋਈ ਪਤਾ ਨਹੀਂ ਗਾਹਾਂ ਵਾਸਤੇ ਮਿਲੇ ਕਿ ਨਾ ਮਿਲੇ।
ਪਤਾ ਤਾਂ ਹੁਣ ਐ ਵੀ ਨਹੀਂ ਵੀ ਅੰਗੂਠਾ ਲਾਏ ਵੀ ਦੀ ਮਿਲਣੀ ਕਿ ਨਹੀਂ ਮਿਲਣੀ।
ਨਹੀਂ, ਨਹੀਂ। ਚਲੋ, ਜਿੱਕਣ ਦੱਸਿਆ, ਉਹ ਕਹਿੰਦਾ ਵੀ ਆ ਕੇ ਆਪਣੇ ਲਵਾ ਜਾਓ, ਫੇਰ ਕੱਲ ਨੂੰ ਮੈਨੂੰ ਦੱਸਿਓ ਨਾ।
ਆਹੋ ਤਾਂ ਚੱਲ ਠੀਕ ਆ।
ਆਪਣੇ ਤੌਰ ਤੇ ਆਪਣੀ
ਉਹਨਾਂ ਨੇ ਆਪਣਾ ਜ਼ਿੰਮੇਵਾਰੀ ਉਹ ਕਰਤੀ ਵੀ ਹੈ।
ਕਰਤੀ। ਫਿਰ ਤੁਹਾਨੂੰ ਪਤਾ ਹੀ ਅਗਲਾ, ਫਿਰ ਅਗਲਾ ਕਹਿੰਦਾ ਵੀ ਸਾਲਾ ਨਾ ਜਾਂਦੇ ਤਾਂ ਪਛਤਾਵਾ।
ਤਾਂ ਵੀ ਔਖਾ ਤਾਂ ਜੇ ਗਏ ਫੇਰ।
ਪਛਤਾਵਾ ਕਹਿੰਦਾ ਵੀ ਜੇ ਚਲੇ ਜਾਂਦੇ।
ਹਾਂ ਜੀ।
ਨਾ ਨਾ, ਚੱਲ ਠੀਕ ਆ।
ਤਾਂ ਮੈਂ ਕਿਹਾ ਕਿੰਨਾ
ਚੱਲ ਹਾਲੇ ਤਾਂ ਨਾਲੇ ਸੀਜ਼ਨ ਸ਼ੁਰੂ ਹੋਇਆ, ਕੱਲ ਤੇ ਲਾਈਟ
ਫੇਰ ਮੁੜੇ ਆਇਆ ਟਾਈਮ ਸਿਰ।
ਹਾਂ, ਆ ਗਏ।
ਕੱਲ ਦੇ ਕਿੰਨੇ ਬੰਦੇ
ਤੱਕ ਰਹਿੰਦੀ ਲਾਈਟ?
10 ਬੰਦੇ।
ਬਾ ਬਥੇਰੇ ਆ। ਕੱਲ ਨੂੰ ਦਿਨ ਚ 12 ਵਜੇ ਆਉਣੀ ਆ।
ਕੱਲ ਨੂੰ ਆਪਣੇ
ਟਾਈਮ ਚੇਂਜ, ਟਾਈਮ ਪਤਾ ਨਹੀਂ ਕਾਹਤੇ ਕੱਲ ਤੇ ਸ਼ਡਿਊਲ ਚੇਂਜ ਕਰਤਾ, ਮੈਸੇਜ ਆਏ ਤੇ ਹੁਣ।
ਦਿਨ ਬਾਅਦ ਚੇਂਜ ਹੋ ਗਿਆ।
ਇਹਨਾਂ ਦਾ ਸੈੱਟ ਨਹੀਂ ਆਇਆ ਯਾਰ। ਰਾਤ ਮੈਂ 9:30 ਵਜੇ, 9 ਵਜੇ ਚਲੇ ਗਿਆ ਮੋਟਰ ਪਰ, 9:30 ਲਾਈਟ ਆਉਣੀ ਸੀ, 1:45 ਵਜੇ ਆਈ ਆ।
ਰਾਤ ਚੱਲੀ ਹੋਣੀ ਵੀ ਬਿਰਲਾ ਮੈਸੇਜ, ਤੇਰੇ ਕੋਲ ਮੈਸੇਜ ਆਉਂਦੇ, ਤੂੰ ਕਾਹਨੂੰ ਜਾ ਕੇ ਉੱਥੇ ਬੈਠ ਕੇ ਪਏ ਨਹੀਂ?
ਮੈਨੂੰ ਐ ਤਾਂ ਆ ਜਾਣੀ।
ਲੈ।
ਮੈਂ ਟਰੈਕਟਰ ਨਾ ਜੋਤੀ ਰਾਂ ਦੇ ਘਰਾਂ ਖੜਾਇਆ ਵਾ ਤਾ।
ਫਿਰ ਤੈਨੂੰ ਮੈਸੇਜ
ਯਾਰ, ਰਾਤ ਨੂੰ ਕਿੱਥੇ ਉਹਨਾਂ ਦੇ ਕੱਢਦਾ ਫਿਰੂੰਗਾ ਵੀ ਚੱਲ ਹੁਣ ਜਾਂਦਾ ਜਾਂਦਾ।
ਫਿਰ ਤੈਨੂੰ ਮੈਸੇਜ ਲਵਾਏ ਦਾ ਕੀ ਫਾਇਦਾ?
ਮੈਸੇਜ ਤਾਂ ਹੁਣ ਦੇਖ ਲਿਆ।
ਆ ਹੁਣ ਤੈਨੂੰ ਜਦੇ ਆ ਗਿਆ ਵੀ ਰਾਤ ਨੂੰ।
ਮੈਂ ਤਾਂ ਮੈਂ ਚੱਲ ਪਹਿਲਾ ਦਿਨ ਆਉਣੀ ਆਉਣੀ ਆ ਲਾਈਟ ਤਾਂ।
ਨਹੀਂ, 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 ਮੈਂ ਜਦੇ ਦੇਖ ਲਿਆ ਵੀ ਬਿਰਲਾ ਚੱਲੀ ਨਹੀਂ ਜਾਂ ਮੈਸੇਜ ਨਹੀਂ ਆਇਆ। PSTC ਚੱਲੀ ਆ ਸਵੇਰੇ 5:30 ਵਜੇ।
ਬੰਦ ਵੀ ਪਿੱਛੇ ਦੀ ਸਾਰੀਆਂ ਸਪਲਾਈਆਂ ਬੰਦ ਤੀਆਂ ਰਾਤ।
ਹਾਂ।
12:30 ਵਜੇ ਤੱਕ।
ਹਾਂ।
ਉਹਤੇ ਬਾਅਦ ਫਿਰ 1:45 ਵਜੇ ਮੈਂ ਘਰ ਨੂੰ ਤੁਰਨ ਲੱਗਿਆ, ਟਰੈਕਟਰ ਬੈਠਾ, ਜਦੇ ਲਾਈਟ ਆ ਗਈ।
ਉਹਨਾਂ ਚ ਉੱਥੇ ਬੈਠਾ ਰਿਹਾ।
ਯਾਰ, ਇਹ ਮੈਂ ਤਾਂ ਸੌਂ ਗਿਆ।
ਲੈ।
ਉਹ ਘਰ ਨੂੰ ਵੀ ਕਿਆ ਕਰਨਾ, ਫੇਰ ਟਰੈਕਟਰ ਖਿੱਚਦਾ, ਫੇਰ ਉੱਥੇ ਤੇ ਮੁੜਦਾ ਕਿ ਨਹੀਂ?
ਚੱਲ ਠੀਕ ਆ।
ਠੱਗ ਠੱਗ ਕਰਦੇ।
ਕਿਆ ਪੁੱਛ ਲੈ ਲੰਬੜਦਾਰ, ਕਹਿੰਦੇ ਲੰਬੜਦਾਰ ਬੋਲਾ ਬਣਾਤਾ ਕਹਿੰਦਾ। ਆ ਬੋਲਾ ਲੰਬੜਦਾਰ ਆ, ਦੇਖਿਆ ਜਾ ਕੇ।
ਵਧੀਆ ਸੁਣੇ ਨਾ ਕਿਸੇ ਦਾ।
ਤਾਂ ਹੀ ਤਾਂ ਚੱਕਰ ਆ। ਜੇ ਕੋਈ ਚਾਰ ਗਾਲਾਂ ਵੀ ਕੱਢੀ ਜਾਊ, ਉਹਨੇ ਕਿਹੜਾ ਸੁਣਨਾ ਕੁਛ। ਲੋ ਵੀ ਖੇਤ ਚ ਪਹੁੰਚ ਗਏ, ਭੋਲੂ ਬਾਈ ਦਾ ਰਿਸ਼ਤੇਦਾਰ ਆਇਆ ਵਾ। ਮਿਲੋ ਜੀ ਰਿਸ਼ਤੇਦਾਰ ਨੂੰ। ਕਿੱਦਾਂ ਬਾਈ?
ਬਸ ਠੀਕ ਹੈ ਜੀ।
ਕਿਆ ਪੁੱਛਣ ਆਇਆ ਮਾਸੜ ਨੂੰ?
ਕੁਛ ਨਹੀਂ, ਆਹ ਬੂਟੇ ਲਾਏ ਤੇ ਐਤਕੀ ਪੰਗਾ ਲਿਆ ਤਾਂ।
ਹਾਂ।
ਬੂਟੇ ਤੁਰੇ ਨਹੀਂ ਹੈ, ਫਲਾਵਰ ਘੱਟ ਆਉਂਦੀ ਹੈ।
ਅੱਛਾ।
ਇੱਕ ਤਾਂ ਕਲੋਰੋ ਪਾ।
ਮਾਸੜ ਦੇ ਬੂਟੇ ਦੇਖਿਆ ਕਿੰਨੇ ਤਕੜੇ ਆ?
ਨਾ, ਦੇਖਿਆ ਮੈਂ।
ਦੇਖ ਲੈ।
ਪਾ ਉਹਨਾਂ ਵਿੱਚ, ਪਾਣੀ ਦੀ ਗੌਰ ਰੱਖ, ਕਲੋਰੋ ਰੀਜੈਂਟ ਪਾ ਨਹੀਂ, ਸਮਝ ਗਏ?
ਰੀਜੈਂਟ ਜ਼ਰੂਰੀ ਆ ਥੋੜੀ ਜੀ।
ਹਾਂ।
ਔਰ ਡਾਇਆ। ਹੋ ਸਕੇ ਗੈਲ ਇੱਕ ਫੰਗੀਸਾਈਡ ਜ਼ਰੂਰ ਪਾਈਂ, ਜਿਹੜੀ ਕਿ ਕਾਰਬਾਡਿਜ਼ਮ ਨਹੀਂ ਆਉਂਦੀ ਹੁੰਦੀ ਮੋਨੋਵਾਈਜ਼ ਆਪਣੀ ਸਾਫ, ਉਹ ਥੋੜੀ ਥੋੜੀ ਪਾ ਦੀਂ ਘੋਲ ਕੇ ਨਾ, ਉਹ ਵੀ ਚੀਜ਼ ਬਹੁਤ ਵਧੀਆ ਫੰਗੀਸਾਈਡ।
ਆਹੋ, ਮੈਂ ਉਦਣ ਉਹਦੇ ਜਿਹੜੇ ਉਹ ਚਮਕੌਰ ਸਾਹਿਬ ਵਾਲੇ, ਉਹਨਾਂ
ਦਵਾਈਆਂ ਕੋਲ ਰੇਤੇ ਕਰਕੇ ਨਾ, ਤੇ ਧਰਤੀ ਜਾਨ ਘੱਟ ਆ ਨਾ, ਰੇਤੇ ਜੇ ਕਰਕੇ।
ਹਾਂ।
ਨਹੀਂ, ਯਾਨੀ ਵੈਸੇ ਜਿਵੇਂ ਲੋਕ ਕਹਿੰਦੇ ਵੀ ਰੇਤੇ ਜ਼ਿਆਦਾ ਹੁੰਦਾ।
ਨਹੀਂ, ਨਹੀਂ।
ਨਹੀਂ, ਹੋਊਗਾ ਜ਼ਰੂਰ। ਪਤਾ ਕੀ ਗੱਲ ਹੈ, ਰੇਤੇ ਪਰ ਵੀ ਡਿਪੈਂਡ ਆ, ਰੇਤਾ ਕਹੇ ਜਾ। ਹੁਣ ਝਾੜ ਸਾਹਿਬ ਏਰੀਆ 'ਚ ਰੇਤਾ ਏ, ਬਰੋਲ ਪਕੀ ਨਹੀਂ ਦੇਖੀ, ਉਹ 'ਚ ਕਿੰਨੀ ਜਾਨ ਆਲੂ ਹੁੰਦਾ, ਕਿੰਨੀ ਫਸਲ ਹੁੰਦੀ। ਹੁਣ ਆਪਣਾ ਚੌਂਤੇ ਵਾਲਾ ਰੇਤਾ ਏ, ਇਹਦੇ 'ਚ ਥੋੜਾ ਜਿਹਾ ਫਰਕ ਆ ਜਾਨ ਦਾ, ਫਿਰ ਵੀ ਉਹ ਚੀਜ਼ ਆ ਜਾਂਦੀ ਆ। ਹੋ ਸਕੇ ਤੂੰ ਅੱਜ ਜਿਹੜੀ ਤੈਨੂੰ ਤਿੰਨ ਚਾਰ ਚੀਜ਼ਾਂ ਕਹੀਆਂ, ਰੀਜੈਂਟ ਇੱਕ ਤੇਰੀ
ਡਾਇਆ ਵਿੱਚ ਮਿਲਾ ਕੇ ਪਾ ਉਹਦੇ ਵਿੱਚ। ਪਾਣੀ ਤਾਂ ਲਾਇਆ ਹੋਇਆ।
ਇੱਕ ਫੰਗੀਸਾਈਡ ਪਾ ਦੀ, ਇੱਕ ਡਾਇਆ ਪਾ ਦੀ, ਬਸ ਥੋੜਾ ਥੋੜਾ, ਬਹੁਤਾ ਨਾ ਪਾਈਂ।
ਬਾਕੀ ਹੋਰ ਕਰੀਂ, ਪੰਪ ਭਰ ਲਈ, ਉਹਦੇ ਕਲੋਰੋ ਦਾ ਪਾ ਕੇ ਥੋੜਾ।
ਥੋੜਾ ਥੋੜਾ। ਨਹੀਂ, ਕਲੋਰੋ ਦਾ ਚਲੋ ਸਿਉਂਕ ਤੇ ਆ ਜਿਆਦਾ, ਕਹਿੰਦਾ ਨਹੀਂ ਪ੍ਰੋਬਲਮ ਹੈਗੀ।
ਨਿਊਜ਼ਲ ਖੋਲ ਲਈ, ਉਹ ਨਿਊਜ਼ਲ ਨਾਲ ਸਾਰੇ ਬੂਟੇ ਅੱਧਾ ਅੱਧਾ ਗਲਾਸ, ਗਲਾਸ, ਗਲਾਸ ਪਾ ਦੇਣਾ ਚਾਹੀਦਾ।
ਮੈਨੂੰ ਦੁਕਾਨ ਵਾਲਾ ਕਹਿੰਦਾ ਜਿੰਕ ਪਾ ਦੇ।
ਨਹੀਂ, ਉਹ ਵੀ ਠੀਕ ਆ, ਕੋਈ ਨੁਕਸਾਨ ਨਹੀਂ।
ਜਿੰਕ ਪਾਤੀ ਸੀ ਮੈਂ ਉਦਣ, ਪਾਣੀ ਲਾ ਤਾ। ਜਿਵੇਂ ਨਾ ਹੁਣ ਫਰਵਰੀ ਦੇ ਲਾਏ ਹੋਏ ਆ, 15, 16 ਫਰਵਰੀ ਦੇ ਲਾਏ ਹੋਏ ਆ ਆਪਾਂ, 16 ਫਰਵਰੀ ਦੇ ਲਾਏ ਹੋਏ ਆ। ਜਿਵੇਂ ਹੁਣ ਆਹ ਬੂਟਾ ਤੁਹਾਡਾ, ਹਾਂ। ਇਹਦੀ ਜਿਵੇਂ ਲੰਬਾਈ ਫੜ ਕੇ ਇਹਦੀਆਂ ਟਹਿਣੀਆਂ ਨਿਕਲੀਆਂ ਚਾਰੇ ਪਾਸੇ। ਹਾਂ। ਉਹ ਸਾਲੇ ਪੱਤੇ ਜ਼ਰੂਰ ਨਿਕਲੇ ਹੋਏ ਆ, ਭਰਿਆ ਹੋਇਆ ਬਥੇਰਾ। ਹਾਂ। ਮਤਲਬ ਕਹਿੰਦੇ ਸਾਲੀ ਟਾਹਣੀ ਜਿੰਨੀ ਲੰਬਾਈ ਫੜਨੀ ਚਾਹੀਦੀ ਉੱਪਰ ਨੂੰ, ਉਨੀ ਹੈ ਨਹੀਂ।
ਅੱਛਾ।
ਇਹ ਲੰਬਾਈ ਘੱਟ ਫੜ ਰਿਹਾ ਉੱਪਰ ਨੂੰ।
ਆਇਆ ਫਿਰ ਤੈਨੂੰ ਚੀਜ਼ ਦਿਖਾ ਕੇ ਲਿਆਵਾਂ। ਹੁਣ ਆਹ ਨੌ ਲਾਈਨਾਂ ਦੇਖ ਲਾ, ਤੈਂ ਦੇਖ ਲੀਆਂ, ਐਨ ਵਧੀਆ ਇਹ। ਹੁਣ ਆਹ 10ਵੀਂ ਲਾਈਨ ਦੇਖ ਲਾ ਕੇ, ਇਹ ਲਾਈਨ ਨੂੰ ਦੇਖ ਲਾ।
ਆਹੀ ਕੁਛ ਆ।
ਹੈ ਕਿ ਨਹੀਂ?
ਆਹੀ ਕੁਛ ਆ।
ਇਹੀ ਕੁਛ ਆ ਨਾ?
ਆਹੀ ਕੁਛ ਆ, ਜਮਾ ਹੀ, ਜਮਾ ਹੀ ਆਹੀ ਕੁਛ ਆ।
ਬਸ ਦੇਖ ਲੈ, ਇਹ 10ਵੀਂ ਲਾਈਨ ਦੇਖ ਲੈ।
ਉਹਦੇ ਤੇ ਹੈ ਜਿਵੇਂ ਹੁਣ ਘੱਟ ਤੁਰੇ ਹੋਏ ਆ। ਹਾਂ। ਹੈ ਸਾਲੀ ਟਹਿਣੇ ਕਈ ਨਿਕਲੇ, ਕਈ ਜਮੇ ਛੋਟੇ ਆ।
ਇਹੀ ਚੀਜ਼ ਹੈ ਕਿ ਨਹੀਂ? ਇਹ ਲਾਈਨ ਦੇਖ ਲੈ।
ਜਮਾ ਹੀ ਆਹੀ ਕੁਛ ਆ।
ਜਦ ਕਿ ਖੇਤ ਤਾਂ ਇਹੀ ਆ, ਇਹ ਸਿਰਫ ਡੌਲ ਪਰ ਲੱਗ ਗਈ। ਇਹ ਡੌਲ ਦੇ ਜ਼ਿਆਦਾ ਅੰਦਰ ਲੱਗ ਗਈ ਲਾਈਨ। ਅੱਛਾ। ਇਹ ਜਿਕਣਾ ਡੌਲ ਇੱਥੇ ਲਾਈਨ ਲੱਗੀ ਵੀ ਆ, ਉਰੇ ਦੀ ਵੀ ਜੇ ਉਰੇ ਹੁੰਦੀ ਨਾ ਇਹ, ਇਹ ਫੁੱਟ ਇੱਧਰ ਹੁੰਦੀ, ਇਹ ਲਾਈਨ ਨੇ ਦੁੱਗਣਾ ਚੱਲਣਾ ਤਾ। ਮੈਂ ਵੀ ਆਈਡੀਆ ਲਾ ਕੇ, ਮੈਨੂੰ ਪਤਾ ਮੇਰੇ ਤੇ ਵੀ ਗਲਤੀ ਹੋ ਗਈ। ਮੈਂ ਦੇਖ ਗਿਆ ਉਸੀ ਦਿਨ ਜਦ ਇਹ ਹੁਣ ਬੂਟੇ ਨੇ ਗਰੋਥ ਨਹੀਂ ਕਰੀ। ਇਹ ਬੂਟੇ ਦੇਖ, ਇਹ ਕਿਹੜੇ ਹਿਸਾਬ ਦਾ ਗਰੋਥ ਕਰੀ ਵੀ ਇਹਨਾਂ ਨੇ, ਸਾਰੀ ਕਿੱਡੀ ਕਿੱਡੀ ਟਾਹਣੀ ਆ।
ਆਹ ਟਾਹਣੀ ਕਿੰਨੀ ਵਧੀ ਹੋਈ ਆ।
ਇਹ ਇੱਕ ਸੁੱਕ ਵੀ ਜਦੇ ਜਾਂਦੇ ਆ।
ਇੰਨੀ ਕੁ ਆ।
ਹਾਂ, ਇਹ ਸੋਕਾ ਵੀ ਬਹੁਤ ਛੇਤੀ ਮੰਨਦੇ। ਇਹ ਬੂਟੇ ਜੇ 15 ਦਿਨ ਕੱਢਦੇ ਪਾਣੀ ਨੂੰ, ਇਹ 5 ਦਿਨ ਨਹੀਂ ਕੱਢਦੇ।
ਮੇਰੇ ਨਾਲ ਤਿੰਨ ਵੀ ਨਹੀਂ ਕੱਢਦੇ।
ਆਹੀ ਚੱਕਰ ਆ।
ਹੁਣ ਇਹ ਵਿੱਚ ਅੱਜ ਦੱਸ ਕੇ ਹਟੇ ਆ, ਅੱਜ ਮੈਂ ਗਿਆ, ਇੱਕ ਲਾਈਨ 15, ਉਹਦੇ ਵਿੱਚ ਇੱਕ ਬੂਟਾ ਸੁੱਕਿਆ ਗਿਆ ਜਮੀ। ਹਾਂ। ਜਮੀ ਸੁੱਕ ਗਿਆ।
ਪੱਤੇ ਆਹ ਦੇਖ ਲੈ। ਆਹ ਚੀਜ਼ ਆ, ਮੈਂ ਤੈਨੂੰ ਜਦ ਤੂੰ ਕਹਿੰਦਾ ਵੀ ਘੁੱਟਵੇਂ ਘੁੱਟਵੇਂ ਜੇ, ਆਹ ਪੱਤੇ ਦੇ ਲੱਗਣਾ ਘੁੱਟਵੇਂ ਘੁੱਟਵੇਂ ਆ।
ਮੇਰੇ ਦਬਣਗੇ ਹੋਏ।
ਕੋਈ ਚੱਕਰ ਨਹੀਂ, ਐਤਕੀ ਜੇ ਦਬ ਵੀ ਗਏ ਇਹ, ਅਗਲੇ ਸਾਲ ਇਹਨਾਂ ਨੇ ਇਹਨਾਂ ਦੇ ਬਰਾਬਰ ਰਲ ਜਾਣਾ।
ਡਾਇਆ ਪਾ ਉਹਨਾਂ ਵਿੱਚ।
ਇਹੀ ਜੀ ਕਰਾਮਾਤ ਹੁੰਦੀ ਹੈ ਇਹਨਾਂ 'ਚ।
ਜਾਣੀ ਡਾਇਆ ਪਾ।
ਹਾਂ, ਚੱਲ।
ਯਾਨੀ ਸੁੱਕਣ ਤੇ ਬਚਾਉਣੇ ਆਪਾਂ।
ਹਾਂ, ਬਸ ਸੁੱਕਣ ਤੇ ਬਚਾ ਕੇ ਰੱਖੀਂ ਤੂੰ ਉਹਨੂੰ ਐਤਕੀ ਦਾ ਸਾਲ, ਗਾਹਾਂ ਨੂੰ ਤੈਨੂੰ ਕੋਈ ਦਿੱਕਤ ਨਹੀਂ ਆਉਂਦੀ।
ਫੇਰ ਕੋਈ ਦਿੱਕਤ ਨਹੀਂ ਆਈ ਤੇ ਔਖੀ ਆ।
ਐਤਕੀ ਦਾ ਔਖਾ ਸੌਖਾ ਪਾਣੀ ਲਾਈ ਜਾਈਂ ਉਹਨੂੰ, 5-7 ਦਿਨ ਰਹਿ ਗਏ ਯਾਰ।
ਆਹ ਉਹਦਾ ਪਾਣੀ ਦਾ ਵਾਧੂ ਆ। ਇੱਕ ਮੋਟਰ ਤਾਂ ਸਾਲੀ ਪੱਕੀ ਛੱਡੀ ਉਹਨੂੰ।
ਹੁਣ 10 ਦਿਨ ਰਹਿ ਗਏ।
ਅਸੀਂ ਉਹਦੀ ਬੀਜਿਆ ਵੀ ਕੁਛ ਨਹੀਂ, ਖਾਲੀ ਛੱਡਤੇ।
ਹੁਣ 10 ਦਿਨ ਰਹਿ ਗਏ, 10 ਦਿਨ ਤੇ ਬਾਅਦ ਬਰਸਾਤ ਸ਼ੁਰੂ ਹੋ ਜਾਣੀ।
ਚਾਰ ਕਨਾਲਾਂ ਹੈ। ਹਾਂ। ਵਿਹਲੀ ਛੱਡੀ ਹੋਈ ਹੈ। ਹਾਂ। ਕੱਲੇ ਬੂਟੇ ਖੜੇ ਉਹ ਚ।
ਚੱਲ ਠੀਕ ਆ, ਚਲ ਆ ਚਲੀਏ। ਦੇਖਿਆ ਫਿਰ ਇਹ ਚੀਜ਼ ਆ।
ਲਓ ਵੀ, ਹੁਣ ਮਿੱਠੂ ਸਾਹਿਬ ਨੂੰ ਮਿਲਾਉਂਦੇ ਆ। ਮਿੱਠੂ, ਕਿੱਦਾਂ?
ਬਸ ਵਧੀਆ।
ਵਾਹ ਕੇ ਹਟਿਆ ਮੁੰਡਾ, ਹੁਣ ਟਰੈਕਟਰ 'ਤੇ ਕੱਪੜਾ ਲੱਗ ਗਿਆ ਮਾਰਨ ਨਾਲ ਦੀ ਨਾਲ, ਕਹਿੰਦਾ ਸਫਾਈ ਕਰ ਦੇਣੀ ਉਹਦੀ।
ਉਹ ਮਿੱਟੀ ਜੀ ਬਹੁਤ ਗਿਰੀ ਹੋਈ ਆ।
ਹੁਣ ਉਹਨੂੰ ਲੇਵਲ ਕਰਾਉਣਾ ਕੱਲ੍ਹ ਨੂੰ। ਅੱਜ ਆਪ ਸੁਹਾਗੇ ਕਾ ਲੱਗਿਆ ਪਤਾ ਉਹ।
ਮੈਂ ਕਿਹਾ ਤਾਂ, ਮੈਂ ਤੂੰ ਲੇਜ਼ਰ ਫਿਰਾ ਲਾ।
ਕਿਹਾ ਤਾਂ ਮੈਂ, ਕਹਿੰਦਾ ਪਹਿਲਾਂ ਸੁਹਾਗਾ ਫੇਰਦਾ ਮੈਂ, ਬਾਅਦ ਚ ਲੇਜ਼ਰ ਫੇਰਦਾ। ਮੈਂ ਚੱਲ ਜਿੱਦਾਂ ਤੈਨੂੰ ਚੁਆਇਸ ਆ।
ਸੁਹਾਗੇ ਨਾਲੇ ਪੱਧਰਾ ਕਰ ਦੇਣਾ ਜੇ ਪਾਣੀ ਛੱਡਦਾ।
ਪਰਸੋਂ ਨੂੰ ਬੁਲਾ ਲੈਣਾ ਹਰਸ਼ਵੀਰ।
ਆਹ ਲੱਗਣਾ ਤਾਂ ਘੰਟਾ ਡੇਢ ਘੰਟਾ ਇਹਦੇ ਪਰ।
ਘੰਟਾ ਮਸਾਂ ਲੱਗਣਾ ਯਾਰ, ਐ ਵਧੀਆ ਬਣ ਜੂ।
ਮੈਂ ਤਾਂ ਕਹਿੰਦਾ ਉੱਧਰ ਵੀ ਫਿਰਾ ਲਾ, ਉੱਧਰ ਡੌਲ ਪਾਇਆ ਹੈ।
ਹਾਂ, ਉੱਧਰ ਵੀ ਲੋਟ ਤਾਂ, ਡੌਲ ਨਾ ਪਾਉਂਦਾ 4 ਵਿੱਘੇ ਚ।
ਹੋਰ ਕਿਆ, ਉਸ ਨਾਲ ਐ ਪੱਧਰਾ ਜਾਣਾ ਤਾਂ ਪਾਣੀ।
ਇੰਡੋ ਫਾਰਮ 3055। ਇਹ ਕਿੰਨੇ ਹਾਰਸ ਪਾਵਰ ਹੈ ਮਿੱਠੂ ਇਹ?
55।
55 ਹਾਰਸ ਪਾਵਰ ਹੈ ਨਾ? 3 ਸਪੀਡ ਹੈ ਕਿ 2 ਸਪੀਡ? 2 ਆ, ਹੈਂ। ਇਹਦਾ ਵੀ ਲੱਗ ਗਿਆ ਸੌਦਾ ਕਰਨ ਉਹ।
ਤੈਨੂੰ ਪਤਾ ਲੱਗਦਾ, ਤੈਨੂੰ ਪਤਾ ਤਾਂ ਹੈ।
ਹਾਂ। ਹੋਰ ਫਿਰ ਬਾਤ ਤਾਂ ਨਿਬੇੜਤਾ ਹੁਣ।
ਹੈਂ?
ਮੈਂ ਨਿਬੇੜਤਾ।
ਲਿਆਏ ਚੀਨੀ ਫੇਰ ਕੱਲ੍ਹ।
ਵਾ ਚੀਨੀ ਨੇ ਵੀ ਹਾੜੇ ਕਢਾਏ ਆ, ਦੇਖੇ ਹੀ ਆ ਤੈਂ। ਅੱਗੇ ਨੂੰ ਨਹੀਂ ਆਉਂਦੀ ਹੈਗੀ।
ਪਿਛਲੀ ਵਾਰ ਵੀ ਮੈਂ ਕਹਿੰਦਾ ਆਪਾਂ ਲੈ ਕੇ ਆਏ ਤੇ ਯਾਰ।
ਆਪਾਂ ਕਬ ਗਏ ਤੇ?
ਆਪਾਂ ਟਰੈਕਟਰ ਪਰ ਗਏ ਤੇ।
ਉਹ ਤਾਂ ਪਰਾਰ ਗਏ ਤੇ ਕਿ ਪਿਛਲੇ ਸਾਲ ਗਏ ਤੇ?
ਮੈਂ ਪਰਾਰ ਹੀ ਗਏ ਹੁਣ।
ਪਰਾਰ ਗਏ ਤੇ। ਪਿਛਲੇ ਸਾਲ ਹੀ ਤੇ ਗਏ। ਪਰਾਰ ਗਏ ਤੇ। ਅਭੀ ਲੱਦ ਲਾ ਪੰਡ ਉੱਪਰ ਹੁਣ, ਫਿਰ ਕਿੱਥੇ ਰੱਖੂੰਗਾ ਇਹਨੂੰ?
ਆਹੋ, ਹੁਣ ਉਹਦੇ ਪਰੇ ਰੱਖ ਲੈਣੀ, ਪਿੱਛੇ ਤੇ ਡਰਾਮ ਆਪਣੀ ਧਾਗਾ ਹੀ ਬੰਨ੍ਹ ਲੈਣਾ ਪਿੱਛੇ।
ਚੱਲ ਠੀਕ ਆ, ਚੱਲ ਲੈ ਕੇ ਘਰ ਨੂੰ ਚੱਲੀਏ ਫਿਰ ਹੁਣ।
ਇਹ ਮੱਛੀ ਬਣਾ ਰਹੇ ਆ।
ਇਹ ਤਾਂ ਮੱਛੀ ਧਰੀ ਬੈਠੇ ਆ ਆਪਣੀ ਮੌਜ ਗੱਲ। ਦੇਖ ਲੈ। ਓ।
ਬੋਤਲ ਲਿਆਂਦੀ ਕਿ ਨਹੀਂ?
बोतल आएगा, बंदे सब आएगा तब।
ਪੀ ਕੇ ਲੜ ਨਾ ਪਿਓ ਕਿਤੇ, ਰਾਤ ਨੂੰ ਫੋਨ ਆਵੇ ਤੁਹਾਡਾ। ਫੋਨ ਤਾਂ ਮੈਨੂੰ ਹੀ ਕਰਨਾ ਇਹਨਾਂ ਨੇ, ਇੱਕ ਪੰਗਾ ਥੋੜੋ ਆ।
ज्यादा थोड़ी पीना।
ਕਿਹੜੀ ਬੋਤਲ ਲਿਆਉਂਦੇ ਹੁੰਦੇ?
ढोलकी।
ਨਾਲ ਫਿਰ ਹਿਸਾਬ ਕਿਤਾਬ ਕੌਣ ਲਿਖਦਾ ਹੁਣ?
अभी कोई नहीं लिखता, अभी एक बार निकाला है, लिख दीजिए।
ਉਹ ਮੈਨੂੰ ਕਿਆ ਪਤਾ ਇੰਨਾ ਪੁਰਾਣਾ ਹਿਸਾਬ ਕਿਤਾਬ, ਮੈਂ ਕਿਆ ਲਿਖੂੰਗਾ ਤੁਹਾਡਾ?
पुराना नहीं यार, आज से ਨਵਾਂ लिख दिए।
ਪੁਰਾਣਾ ਫਿਰ?
पुराना अब वो आएगा, कैसे लिखाएगा, नहीं लिखाएगा, वो जाने।
ਅੱਜ ਇਹਨਾਂ ਨੇ ਦੇਖੀਂ ਲੜਨਾ ਮੱਛੀ ਖਾ ਕੇ, ਨਾਲੇ ਦਾਰੂ ਪੀ ਕੇ ਤੂੰ ਪੱਕਾ।
ਢੋਲਕੀ ਪੀ ਕੇ।
ਮੈਨੂੰ ਐ ਲੱਗਦਾ ਇਹਨਾਂ ਨੇ ਖੁਰ ਖੁਰ ਕੁੱਟਣਾ ਰਾਤ ਨੂੰ ਅੱਜ ਨੂੰ। ਉਹ ਲੜ ਕੇ ਦੁਬਾਰਾ ਫੇਰ ਇੱਧਰ ਆ ਗਿਆ ਹੁਣ।
ਪਾਰਟੀ ਬਦਲ ਗਿਆ।
ਹਾਂ।
ਫਿਲਮ ਵਾਲੇ ਕੰਮ ਕਰ ਗਿਆ ਤਾਂ।
ਫੇਰ ਇੱਧਰ ਪਾਰਟੀ ਚ ਆ ਗਿਆ ਉਹ।
ਪਾਰਟੀ ਬਦਲਤਾ ਹੈ। ਕਿੰਨੇ ਬੰਦੇ ਹੋ ਗਏ ਹੁਣ?
बंदा है नौ बंदे।
ਹੋਰ ਆਉਂਗੇ ਕੱਲ੍ਹ ਨੂੰ ਕਿ ਨਹੀਂ?
तीन बंदा कल आ जाएगा शाम तक।
ਕੱਲ੍ਹ ਨੂੰ ਆ ਜਾਏਗਾ?
ਫਿਰ ਤਾਂ 12 ਬੰਦੇ ਤਾਂ ਬਹੁਤ।
ਚੱਲ ਠੀਕ ਆ।
ਲਾਉਂਦੇ ਅੱਜ?
जगदीप को।
ਜਗਦੀਪ ਦੇ ਲਾਉਂਦੇ ਆ।
ਤੇ ਕੱਲ੍ਹ ਨੂੰ?
कल उसका हर्षवीर।
ਹਰਸ਼ਵੀਰ ਦੇ ਕੱਲ੍ਹ ਨੂੰ ਕਿੱਥੇ ਲੱਗ ਜੂ?
कल पनीरी पटेंगे उसका।
ਹਾਂ, ਮੈਂ ਉਹੀ ਕਹਿੰਦਾ ਸੀ ਤਾਂ ਕੱਦੂ ਨੇ ਅੱਜ ਕਰਿਆ ਡਾਕਰ ਵਿੱਚ।
ਲਾ ਦੇਣੇ ਕਿੱਲਾ ਡੇਢ ਕਿੱਲਾ ਦਿਹਾੜੀ।
ਲੈ, 2.5 ਕਿੱਲੇ ਲਾਤੇ ਅੱਜ।
2.5 ਕਿੱਲਾ लगा।
ਪਨੀਰੀ ਪੱਟ ਕੇ।
ਹਾਂ।
ਪਨੀਰੀ ਕੱਲ੍ਹ ਦੀ ਪੱਟੀ।
ਹੁਣ ਵੀ ਪੱਟਣ ਲੱਗੇ ਪਏ ਪਨੀਰੀ।
ਹੁਣ ਵੀ ਪੱਟ
ਉਹ ਤਾਂ ਠੀਕ।
ਹੁਣ ਵੀ 1.5 ਕਿੱਲੇ ਦੀ ਪਨੀਰੀ।
ਯਾਰ।
2-2.5 ਕਿੱਲੇ ਦੀ ਐਵਰੇਜ ਆ ਰਹੀ ਆ।
ਆਪਾਂ ਨੇ ਤਿੰਨ ਚਾਰ ਬੰਦੇ ਦੇ ਤਾਂ ਹਾੜੇ ਨਿਕਲ ਜਾਂਦੇ ਆ।
ਵਧੀਆ ਬੰਦੇ ਜ਼ਿਆਦਾ ਆ ਯਾਰ, ਛੇਤੀ ਕੰਮ ਨਿਬੜ ਜਾਂਦਾ।
बंदा और आ जाएगा, 3 किला का रोज लगेगा।
ਉਹ ਇੰਨੇ ਕੁ ਤਾਂ ਚਾਹੀਦੇ ਆ ਫਿਰ ਬੰਦੇ ਤਾਂ, ਨਹੀਂ ਤਾਂ 1 ਕਿੱਲਾ ਮਸਾਂ ਲਾਉਂਦੇ ਤੇ। ਦੇਖ ਲੈ, ਜਦ ਲੋਕਡਾਊਨ ਹੋਇਆ, ਜਦ ਕਿਆ ਹਾਲ ਹੋਇਆ।
ਜਦ ਤਿੰਨ ਚਾਰ ਜਣੇ ਤੇ ਨਾ ਫਿਰ।
हाँ, पाँच जने था लॉकडाउन में।
ਉਹਦੇ ਬਾਅਦ ਵੀ ਤਿੰਨ ਚਾਰ ਤੇ ਅਗਲੇ ਸਾਲ।
ਹਾਂ, ਜਦ ਸ਼ੰਕਰ ਆਈ ਤੇ। ਚੱਲ ਠੀਕ ਆ, ਖਾਓ ਮੱਛੀ। ਜੇ ਲੜੇ ਮੈਨੂੰ ਫੋਨ ਨਹੀਂ ਕਰਨਾ, ਮੈਂ ਸਾਰਿਆਂ 'ਤੇ ਡੰਡਾ ਫੇਰੂੰਗਾ ਆ ਕੇ।
ਮੱਛੀ ਖਾ ਕੇ, ਮੱਛੀ ਕਿੱਥੇ ਲਿਆਂਦੀ ਉੱਥੇ ਤੇ?
ਰੋਪੜ ਗਿਆ ਤਾ ਉਹ ਲੈ ਕੇ ਹੁਣ।
ਨਾਲੇ ਝੱਲੀ।
1000 ਰੁਪਏ ਤਾਂ ਹੀ ਲੈ ਗਿਆ ਤਾ ਮੇਤੇ। ਲੈ ਦੱਸ, ਮੇਰੇ ਪੈਸੇ ਆ।
ਕਿੰਨੇ ਦੀ ਲਿਆਏ?
मच्छी तो लाया है।
ਗਰਮ ਗਰਮ ਖਰਾਬ ਨਹੀਂ ਕਰਦੀ?
490 रुपया का मच्छी लाया।
नहीं सरदार जी, गरम गरम काटता है।
ਗਰਮ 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 ਕਾਟਦਾ ਹੈ।
भागता है हम लोग सो। भैया लोग को गरम नहीं लगता।
ਇਹਨਾਂ ਨੂੰ ਠੰਡੀ ਲੱਗਦੀ ਆ ਗਰਮੀ 'ਚ। ਚਲੋ ਖਾਓ, ਤੁਹਾਡੀ ਚੁਆਇਸ ਆ ਬਾਈ, ਅਸੀਂ ਕੁਝ ਨਹੀਂ ਕਹਿੰਦੇ।
तब ना पावरफुल बनेगा।
ਵਿੱਚ ਦੂਆ ਪੈਕਟ ਪਾਉਂਦੇ ਆ ਨਾ ਇਹ।
ਚੱਲ ਠੀਕ ਆ।
ਲੱਗਦਾ।